ਪਹਿਲਾਂ ਪੁੱਛਿਆ ਗਿਆ ਕਿ ਤੁਹਾਡਾ ਧਰਮ ਕੀ ਹੈ, ਧਰਮ ਪੁੱਛ ਕੇ ਗੋਲੀ ਮਾਰ ਦਿੱਤੀ ਗਈ। ਉੱਥੇ ਪਤਾ ਨਹੀਂ ਵਾਪਰਿਆ ਕਿ ਨਹੀਂ ਵਾਪਰਿਆ, ਜਾਂ ਜਿੰਨਾ ਵੀ ਵਾਪਰਿਆ ਉਹ ਕਿਸ ਸੰਦਰਭ ਦੇ ਵਿੱਚ ਵਾਪਰਿਆ। ਜਿਸ ਤਰੀਕੇ ਦੇ ਨਾਲ ਇਸ ਨੈਰੇਟਿਵ ਨੂੰ ਉਭਾਰਿਆ ਗਿਆ, ਉਸ ਦੇ ਖਿਲਾਫ ਵੀ ਆਵਾਜ਼ਾਂ ਉੱਠਣੀਆਂ ਸ਼ੁਰੂ ਹੋ ਗਈਆਂ ਕਿ ਜੇਕਰ ਧਰਮ ਪੁੱਛ ਕੇ ਗੋਲੀ ਮਾਰੀ ਵੀ ਗਈ ਹੈ ਤਾਂ ਜਿਨ੍ਹਾਂ ਨੇ ਉੱਥੇ ਜ਼ਖਮੀਆਂ ਨੂੰ ਬਚਾਇਆ ਉਹ ਵੀ ਕਸ਼ਮੀਰੀ ਸੀ, ਉਹ ਵੀ ਮੁਸਲਿਮ ਸੀ।
ਔਰ ਸਭ ਤੋਂ ਵੱਡੀ ਗੱਲ ਜਿਹੜੀ ਉਹਨੇ ਕਹੀ ਸੀ ਕਿ ਹਿੰਦੂ ਤੇ ਮੁਸਲਮਾਨ ਇਕੱਠੇ ਨਹੀਂ ਰਹਿ ਸਕਦੇ। ਇਹ ਇਨਡਾਇਰੈਕਟਲੀ ਸਾਡੇ ਮੁਸਲਮਾਨਾਂ ਨੂੰ ਭੜਕਾਉਣ ਦਾ ਤਰੀਕਾ ਹੈ, ਕਿਉਂਕਿ ਹਿੰਦੁਸਤਾਨ ਦੇ ਵਿੱਚ Pakistan ਨਾਲੋਂ ਜ਼ਿਆਦਾ ਮੁਸਲਮਾਨ ਨੇ।
ਕਿ ਸਾਡੀਆਂ ਸੁਰੱਖਿਆ ਏਜੰਸੀਆਂ, ਸਾਡੀ ਮਿਲਟਰੀ ਸਪੋਰਟ, ਸਾਡੀ ਸਿਕਿਉਰਿਟੀ ਉਹ ਲਾਪਰਵਾਹ ਸੀ ਇਸ ਮਾਮਲੇ 'ਚ। ਉਹ ਟੈਰਰਿਸਟ ਵੀਹ ਮਿੰਟ ਤੱਕ ਉੱਥੇ ਘੁੰਮਦੇ ਰਹੇ।
ਇੰਟੈਲੀਜੈਂਸ ਫੇਲੀਅਰ ਵੀ ਹੈ। ਇੰਡਸ ਵਾਟਰ ਟ੍ਰੀਟੀ ਹੈ, ਜੇ ਤੁਸੀਂ ਅੱਜ ਉਹਨੂੰ ਰੱਦ ਵੀ ਕਰ ਦੋਗੇ, ਉਹ ਪਾਣੀ ਕਿੱਥੇ ਜਾਊਗਾ? ਉਹਨੂੰ ਭੇਜਣ ਵਾਸਤੇ ਤੁਹਾਨੂੰ ਕਈ ਸਾਲ ਲੱਗਣਗੇ, ਨਹਿਰਾਂ ਬਣਾਉਣੀਆਂ ਪੈਣਗੀਆਂ, ਡੈਮ ਬਣਾਉਣੇ ਪੈਣਗੇ, ਬਾਕੀ ਚੈਨਲ ਬਣਾਉਣੇ ਪੈਣਗੇ। ਨਾਲ ਟੈਰਰਿਸਟ ਬੰਦ ਨਹੀਂ ਹੋਣ ਵਾਲਾ ਇਮੀਡੀਏਟਲੀ, ਕਿਉਂਕਿ ਇਹਦੇ ਵਾਸਤੇ ਤੁਹਾਨੂੰ ਕਾਫੀ ਕੰਮ ਕਰਨਾ ਪਏਗਾ। Punjab ਨੂੰ ਤੇ ਉਹਨਾਂ ਦੀ ਫੌਜ ਨੂੰ ਟਾਰਗੇਟ ਕਰਨਾ ਚਾਹੀਦਾ। Punjab ਨੂੰ ਟਾਰਗੇਟ ਕਰਨ ਦਾ ਤਰੀਕਾ ਜਿਵੇਂ ਇੰਡਸ ਵਾਟਰ ਟ੍ਰੀਟੀ ਹੈ, ਇਹ ਬਹੁਤ ਵਧੀਆ ਤਰੀਕਾ ਹੈ, ਪਰ ਇਹਨੂੰ ਇੰਪਲੀਮੈਂਟ ਕਰਨ ਵਾਸਤੇ ਟਾਈਮ ਲੱਗੇਗਾ। ਵਿਦਆਊਟ ਫਾਇਰਿੰਗ ਏ ਸ਼ਾਟ ਤੁਸੀਂ ਉਹਨਾਂ ਨੂੰ ਬਲੀਡ ਕਰੋ, ਉਹਨਾਂ ਦੀ ਫੌਜ ਨੂੰ। ਉਹ ਹੋ ਸਕੇ ਉਹਨਾਂ ਨੂੰ ਡਿਪਲੋਏ ਕਰਵਾਓ, ਮੋਬਿਲਾਈਜ਼ ਕਰਵਾਓ, ਬਾਰਡਰ ਦੇ ਉੱਤੇ ਬੁਲਾਓ ਉਹ, ਤਾਂ ਕਿ ਉਹਨਾਂ ਦਾ ਪੈਟਰੋਲ ਖਰਚ ਹੋਏ, ਗੱਡੀਆਂ ਖਰਾਬ ਹੋਣ, ਹੋਰ ਲੋਕ ਦੁਖੀ ਹੋਣ ਵਗੈਰਾ ਵਗੈਰਾ। ਲੋਕਾਂ ਦੀਆਂ ਜਿੱਥੇ ਫਸਲਾਂ ਲੱਗੀਆਂ ਨੇ ਉੱਥੇ ਫੌਜ ਆਏਗੀ, ਉੱਥੇ ਪ੍ਰੋਬਲਮ ਹੋਏਗੀ। ਸਾਡੇ ਏਮ ਕੋਈ ਕਲੈਰੀਫਾਈਡ ਨਹੀਂ ਹੈ। ਕਈ ਲੋਕ ਕਹਿੰਦੇ ਜੀ "Strong and prosperous Pakistan is in India's favour." ਇਸ ਬਕਵਾਸ।
ਸਤਿ ਸ਼੍ਰੀ ਅਕਾਲ, the unmute ਦੇਖ ਰਹੇ ਹੋ ਤੁਸੀਂ ਤੇ ਮੈਂ ਆ ਰਵੀ ਸੰਗਰਾਹੂਰ। ਜੰਮੂ ਕਸ਼ਮੀਰ ਦੇ ਪਹਿਲਗਾਮ 'ਚ ਜੋ ਵਾਪਰਿਆ ਦਰਦਨਾਕ ਸੀ। ਅਜਿਹਾ ਨਾ ਤਾਂ ਕਦੀ ਕਿਸੇ ਨੇ ਸੋਚਿਆ ਸੀ ਤੇ ਨਾ ਹੀ ਅਜਿਹਾ ਹੋਣ ਦੀ ਕਿਸੇ ਨੂੰ ਕੋਈ ਉਮੀਦ ਸੀ, ਕਿਉਂਕਿ ਇਤਿਹਾਸ ਦੇ ਵਿੱਚ ਬਹੁਤ ਸਾਰੀਆਂ ਚੀਜ਼ਾਂ ਪਈਆਂ ਨੇ। ਅੱਤਵਾਦ ਤੇ ਭਰੋਸਾ ਨਹੀਂ ਕੀਤਾ ਜਾ ਸਕਦਾ। ਇਹ ਸਿੱਧੇ ਤੌਰ ਤੇ ਕਿਹਾ ਜਾਂਦਾ ਹੈ ਕਿ ਅੱਤਵਾਦ ਦਾ, ਟੈਰਰਿਜ਼ਮ ਦਾ ਕੋਈ ਧਰਮ, ਕੋਈ ਜਾਤ ਹੁੰਦੀ ਨਹੀਂ, ਉਹ ਸਿਰਫ ਤੇ ਸਿਰਫ ਇਨਸਾਨਾਂ ਦੇ ਦੁਸ਼ਮਣ ਹੁੰਦੇ ਨੇ। ਪਰ ਇਹ ਸਭ ਦੇ ਵਿਚਾਲੇ ਜਿਸ ਤਰ੍ਹਾਂ ਦੇ ਨਾਲ ਪਹਿਲਗਾਮ ਦੇ ਵਿੱਚ ਵਾਪਰਿਆ, ਵਾਪਰਨ ਤੋਂ ਬਾਅਦ ਜਿਸ ਤਰ੍ਹਾਂ ਦੇ ਨੈਰੇਟਿਵ ਵੱਖ-ਵੱਖ ਤਰੀਕੇ ਦੇ ਨਾਲ ਬਾਹਰ ਆਏ, ਉਸ ਦੇ ਵਿੱਚ ਸਭ ਤੋਂ ਪਹਿਲੀ ਗੱਲ ਇਹ ਆਉਂਦੀ ਹੈ ਕਿ ਪਹਿਲਾਂ ਪੁੱਛਿਆ ਗਿਆ ਕਿ ਤੁਹਾਡਾ ਧਰਮ ਕੀ ਹੈ, ਧਰਮ ਪੁੱਛ ਕੇ ਗੋਲੀ ਮਾਰ ਦਿੱਤੀ ਗਈ। ਕਲਮਾ ਪੜ੍ਹਨ ਦੀ ਗੱਲ ਆਉਂਦੀ ਹੈ ਕਿ ਪੜ੍ਹ ਕੇ ਸੁਣਾਓ, ਜਿਹਨੂੰ ਨਹੀਂ ਆਉਂਦਾ ਉਹਦੇ ਗੋਲੀ ਮਾਰ ਦਿੱਤੀ ਗਈ। ਉੱਥੇ ਪਤਾ ਨਹੀਂ ਵਾਪਰਿਆ ਕਿ ਨਹੀਂ ਵਾਪਰਿਆ, ਜਾਂ ਜਿੰਨਾ ਵੀ ਵਾਪਰਿਆ ਉਹ ਕਿਸ ਸੰਦਰਭ ਦੇ ਵਿੱਚ ਵਾਪਰਿਆ। ਉਸ ਤੋਂ ਬਾਅਦ ਜਿਸ ਤਰੀਕੇ ਦੇ ਨਾਲ ਇਸ ਨੈਰੇਟਿਵ ਨੂੰ ਉਭਾਰਿਆ ਗਿਆ, ਉਸ ਦੇ ਖਿਲਾਫ ਵੀ ਆਵਾਜ਼ਾਂ ਉੱਠਣੀਆਂ ਸ਼ੁਰੂ ਹੋ ਗਈਆਂ ਕਿ ਜੇਕਰ ਧਰਮ ਪੁੱਛ ਕੇ ਗੋਲੀ ਮਾਰੀ ਵੀ ਗਈ ਹੈ ਤਾਂ ਜਿਨ੍ਹਾਂ ਨੇ ਉੱਥੇ ਜ਼ਖਮੀਆਂ ਨੂੰ ਬਚਾਇਆ, ਆਪਣੇ ਮੋਢਿਆਂ ਤੇ ਚੁੱਕ ਚੁੱਕ ਕੇ, ਆਪਣੇ ਜਿਹੜੇ ਉੱਥੇ ਜੋ ਵੀ ਸਾਧਨ ਸੀ ਉਹਨਾਂ ਤੇ ਚੱਕ ਕੇ ਹਸਪਤਾਲ ਪਹੁੰਚਾਇਆ ਗਿਆ, ਉਹ ਕੌਣ ਸਨ? ਉਹ ਵੀ ਕਸ਼ਮੀਰੀ ਸੀ, ਉਹ ਵੀ ਮੁਸਲਿਮ ਸੀ। ਜਾਣੀ ਇਸ ਨੈਰੇਟਿਵ ਦੇ ਖਿਲਾਫ ਵੀ ਇੱਕ ਚੀਜ਼ ਚੱਲ ਰਹੀ ਹੈ। ਪਰ ਇਸ ਸਭ ਦੇ ਵਿਚਾਲੇ ਚੀਜ਼ ਇਹ ਸਮਝਣ ਵਾਲੀ ਹੈ ਕਿ ਵਾਪਰਿਆ ਕਿਉਂ? ਕੀ ਸਾਡੀਆਂ ਸੁਰੱਖਿਆ ਏਜੰਸੀਆਂ ਤੋਂ ਬਹੁਤ ਵੱਡੀ ਕਿਸੇ ਤਰ੍ਹਾਂ ਦੀ ਕੋਈ ਕੁਤਾਹੀ ਹੋ ਗਈ, ਜਾਂ ਸਾਡੀ ਲਾਪਰਵਾਹੀ ਰਹਿ ਗਈ, ਜਾਂ ਸਾਡੇ ਕੋਲੇ ਇਨਪੁਟ ਸੀ, ਸਾਨੂੰ ਉਸ ਨੂੰ ਉਸ ਤਰੀਕੇ ਵਾਚਿਆ ਨਹੀਂ ਗਿਆ? ਇਹ ਸੈਲਾਨੀਆਂ ਤੇ ਕਿਉਂ ਹੋਇਆ, ਆਮ ਵਿਅਕਤੀਆਂ ਤੇ ਕਿਉਂ ਹੋਇਆ? ਦੇਸ਼ ਭਰ ਦੇ ਵਿੱਚ, ਇਸ ਤੋਂ ਬਿਨਾਂ ਦੁਨੀਆ ਭਰ ਦੇ ਵਿੱਚ ਇਸ ਗੱਲ ਦਾ ਦੁੱਖ ਮਨਾਇਆ ਜਾ ਰਿਹਾ। ਅਸੀਂ ਇਸ ਗੱਲ ਨੂੰ ਸਮਝਣ ਦੀ ਕੋਸ਼ਿਸ਼ ਵੀ ਕਰਾਂਗੇ, ਧਰਾਤਲ ਵੀ ਸਮਝਣ ਦੀ ਕੋਸ਼ਿਸ਼ ਕਰਾਂਗੇ। ਮੇਰੇ ਨਾਲ Retired Brigadier ਸਰਦਾਰ Harvant Singh ਜੀ ਹੋਣਗੇ, ਉਹਨਾਂ ਦੇ ਤਜਰਬੇ ਤੋਂ ਸਮਝਣ ਦੀ ਕੋਸ਼ਿਸ਼ ਕਰਾਂਗੇ ਕਿ ਟੈਰਰਿਸਟ ਦੇ ਵੱਲੋਂ ਅਜਿਹਾ ਕਿਸ ਕਰਕੇ ਕੀਤਾ ਗਿਆ, ਕੀ ਸੁਨੇਹਾ ਹੋ ਸਕਦਾ, ਕਿਉਂ ਕੀਤਾ ਗਿਆ, ਸਾਡੀਆਂ ਸੁਰੱਖਿਆ ਏਜੰਸੀਆਂ, ਸਾਡੇ ਸਰਕਾਰ ਦੀਆਂ ਏਜੰਸੀਆਂ ਇੱਥੇ ਕੰਮ ਕਿਉਂ ਨਹੀਂ ਕਰ ਸਕੀਆਂ। ਸਰ, ਬਹੁਤ ਬਹੁਤ ਸਵਾਗਤ। ਸਭ ਤੋਂ ਪਹਿਲਾਂ ਤਾਂ ਇਹ ਸਮਝਣਾ ਚਾਹੁੰਦੇ ਹਾਂ ਕਿ ਇਸ ਪਿੱਛੇ ਟੈਰਰਿਜ਼ਮ ਦਾ ਮੋਟਿਵ ਕੀ ਹੋ ਸਕਦਾ। ਕਈ ਚੀਜ਼ਾਂ ਆ ਰਹੀਆਂ ਨੇ ਬਾਹਰ ਕਿ ਦੇਖੋ ਰਾਸ਼ਟਰਪਤੀ ਨੇ ਆਉਣਾ ਸੀ, ਉਪ ਰਾਸ਼ਟਰਪਤੀ ਨੇ ਅਮਰੀਕਾ ਦੇ ਨੇ ਆਉਣਾ ਸੀ। ਕੁਛ ਇਹ ਵੀ ਕਹਿ ਰਹੇ ਨੇ ਕਿ ਇਸ ਤੋਂ ਪਹਿਲਾਂ ਨਰਿੰਦਰ ਮੋਦੀ ਹੋਰਾਂ ਦੀ, ਪ੍ਰਧਾਨ ਮੰਤਰੀ ਹੋਰਾਂ ਦੀ ਇੱਕ ਰੈਲੀ ਸੀ, ਉਹ ਕੈਂਸਲ ਹੋ ਗਈ, ਉਹਦੇ ਤੇ ਹਮਲਾ ਹੋਣਾ ਸੀ। ਤੁਹਾਡੇ ਸਮਝ 'ਚ ਕੀ ਆਉਂਦੀ ਹੈ ਕਹਾਣੀ ਕਿ ਅਜਿਹਾ ਵੱਡਾ, ਏਡਾ ਬਰੂਟਲ ਔਰ ਇਸ ਤਰੀਕੇ ਦਾ ਫੈਸਲਾ ਉਸ ਗਰੁੱਪ ਦੇ ਵੱਲੋਂ ਕਿਉਂ ਲਿਆ ਗਿਆ ਹੋ ਗਿਆ?
ਦੇਖੋ, ਇਹਦੇ ਕਈ ਆਸਪੈਕਟ ਹੋ ਸਕਦੇ ਨੇ ਔਰ ਇਹਨੂੰ ਸਮਝਣ ਵਾਸਤੇ ਸਾਨੂੰ ਥੋੜ੍ਹਾ ਜਿਹਾ ਪਿੱਛੇ ਜਾਣਾ ਪਏਗਾ, ਜ਼ਿਆਦਾ ਨਹੀਂ। ਕੁਛ ਦੇਰ ਪਹਿਲਾਂ Pakistan ਦੇ ਵਿੱਚ ਇੱਕ ਗੱਡੀ ਹਾਈਜੈਕ ਹੋਈ ਸੀ, ਟ੍ਰੇਨ, ਖੈਬਰ ਐਕਸਪ੍ਰੈਸ ਉਹਦਾ ਨਾਮ ਸੀ। ਟੈਰਰਿਸਟਾਂ ਨੇ ਉਹਨੂੰ ਹਾਈਜੈਕ ਕੀਤਾ, ਬਲੋਚਿਸਤਾਨ ਦੇ ਬੰਦਿਆਂ ਨੇ, ਅਤੇ Pakistan ਨੇ ਬਲੇਮ ਲਗਾਇਆ ਕਿ ਇੰਡੀਆ ਨੇ ਕਰਵਾਇਆ। ਹਾਲਾਂਕਿ ਇੰਡੀਆ ਨੇ ਨਹੀਂ ਕਰਵਾਇਆ, ਕਿਉਂਕਿ ਉੱਥੇ ਆਜ਼ਾਦੀ ਦੀ ਮੁਹਿੰਮ ਕਈ ਸਾਲਾਂ ਤੋਂ ਚੱਲ ਰਹੀ ਹੈ, ਉਹ ਕਰਦੇ ਰਹੇ ਨੇ ਐਕਟੀਵਿਟੀ ਜਿ
ਉਹ ਇੰਟਰਨਲ ਤੌਰ ਤੇ ਪਹਿਲਾਂ ਤੋਂ ਹੀ ਰੌਲਾ ਹੈ।
ਹਾਂ, ਇੰਟਰਨਲ ਤੇ ਕਈ ਸਾਲ ਦਾ ਰੌਲਾ ਹੈ। ਦੂਜੀ ਗੱਲ, Pakistan ਦੇ ਜਿਹੜਾ ਹੈਗਾ ਖੈਬਰ ਪਖਤੂਨਖਵਾ ਇਲਾਕਾ, ਉੱਥੇ ਵੀ ਉਹਨਾਂ ਦੀ ਚੌਕੀਆਂ ਦੇ ਵਿੱਚ ਕਈ ਜਗ੍ਹਾ ਹਮਲੇ ਹੋਏ ਨੇ। ਇਹ ਸਭ ਚੀਜ਼ਾਂ ਨਾਲ Pakistan ਦੀ ਜਿਹੜੀ ਫੌਜ ਹੈ, ਉਹਦੀ ਬਦਨਾਮੀ ਹੋਈ ਹੈ, ਕਿਉਂਕਿ Pakistan ਸਿਰਫ ਫੌਜ ਦੇ ਸਿਰ 'ਤੇ ਚੱਲਦਾ ਹੈ, ਆਪਣੀ ਉਹਨਾਂ ਦੀ ਪੋਲੀਟੀਕਲ ਸਿਸਟਮ ਬਹੁਤ ਵੀਕ ਹੈ, ਨਾਨ ਫੰਕਸ਼ਨ ਹੈ।
ਤੇ ਇੱਕ ਐਸਪੈਕਟ ਹੁੰਦਾ ਕਿ ਉਹਨੇ ਆਪਣੀ ਤਾਕਤ ਦਿਖਾਉਣ ਵਾਸਤੇ ਕਿ ਅਸੀਂ ਨਹੀਂ, ਜੇ ਹਿੰਦੁਸਤਾਨ ਸਾਡੇ ਤੇ ਇਹ ਕਰ ਸਕਦਾ, ਹਾਲਾਂਕਿ ਅਸੀਂ ਕਰਦੇ ਨਹੀਂ ਹੈਗੇ, ਕਰਦੇ ਲੋਕਲ ਨੇ, ਪਰ ਉਹ ਸਾਨੂੰ ਬਲੇਮ ਕਰਦੇ ਨੇ, ਤਾਂ ਅਸੀਂ ਉਹਦਾ ਬਦਲਾ ਲੈਣ ਦੇ ਕਾਮਯਾਬ ਹਾਂ ਤੇ ਉਹਨਾਂ ਨੇ ਇਹ ਕਾਰਵਾਈ ਕੀਤੀ। ਇਹ ਇੱਕ ਆਸਪੈਕਟ ਹੋ ਸਕਦਾ। ਦੂਜਾ ਆਸਪੈਕਟ, ਕੁਛ ਹੀ ਦਿਨ ਪਹਿਲਾਂ ਆਰਮੀ ਚੀਫ ਨੇ ਪਾਕਿਸਤਾਨ ਦੇ ਨੇ ਕਿਹਾ ਸੀ ਕਿ ਕਸ਼ਮੀਰ ਦੇ ਬਾਰੇ ਕਿਹਾ ਸੀ ਬੜਾ ਕੁਛ ਕਿ ਹਮਾਰਾ ਜੁਗੂਲਰ ਵੇਨ ਹੈ, ਇਹ ਹੈ, ਉਹ ਹੈ। ਔਰ ਸਭ ਤੋਂ ਵੱਡੀ ਗੱਲ ਜਿਹੜੀ ਉਹਨੇ ਕਹੀ ਸੀ ਕਿ ਹਿੰਦੂ ਤੇ ਮੁਸਲਮਾਨ ਇਕੱਠੇ ਨਹੀਂ ਰਹਿ ਸਕਦੇ। ਇਹ ਇਨਡਾਇਰੈਕਟਲੀ ਸਾਡੇ ਮੁਸਲਮਾਨਾਂ ਨੂੰ ਭੜਕਾਉਣ ਦਾ ਤਰੀਕਾ ਹੈ ਕਿ ਤੁਸੀਂ ਇਹਨਾਂ ਨਾਲ ਕਿਵੇਂ ਇਕੱਠੇ ਰਹਿ ਰਹੇ ਹੋ, ਸਾਡਾ ਤਾਂ ਇਹ ਹੈ, ਸਾਡਾ ਉਹ ਹੈ। ਹਾਲਾਂਕਿ ਉਹ ਇਸ ਉਹਦੀ ਗੱਲ ਦੇ ਵਿੱਚ ਕੋਈ ਵਜ਼ਨ ਨਹੀਂ ਹੈ, ਕਿਉਂਕਿ ਹਿੰਦੁਸਤਾਨ ਦੇ ਵਿੱਚ ਪਾਕਿਸਤਾਨ ਨਾਲੋਂ ਜ਼ਿਆਦਾ ਮੁਸਲਮਾਨ ਨੇ ਔਰ ਹਿੰਦੁਸਤਾਨ ਇੱਕ ਸੈਕੂਲਰ ਕੰਟਰੀ ਹੈ, ਇੱਥੇ ਧਰਮ ਦਾ ਕੋਈ ਮਤਲਬ ਨਹੀਂ ਹੈ, ਧਰਮ ਪਰਸਨਲ ਹੈ। ਬਾਕੀ ਸਰਕਾਰੀ ਤੌਰ 'ਤੇ ਇੱਥੇ ਦਾ ਸੰਵਿਧਾਨ ਧਰਮ ਤੋਂ ਰਹਿਤ ਹੈ। ਔਰ ਜਿੱਥੋਂ ਤੱਕ ਮੁਸਲਮਾਨਾਂ ਦਾ ਕੰਮ ਹੈ, ਉਹ ਆਰਾਮ ਨਾਲ ਰਹਿ ਰਹੇ ਨੇ, ਸਿਵਾਏ ਕੁਛ ਤੰਗ ਦੰਗੇ ਫਸਾਦ ਜਿਹੜੇ ਹਰ ਜਗ੍ਹਾ ਹੁੰਦੇ ਨੇ, ਉਹ ਤਾਂ ਯੂਰਪ 'ਚ ਵੀ ਹੁੰਦੇ ਨੇ, ਅਮਰੀਕਾ 'ਚ ਵੀ ਹੋ ਸਕਦੇ ਨੇ, ਕਿਤੇ ਵੀ ਹੋ ਸਕਦੇ। ਬਾਈ ਐਂਡ ਲਾਰਜ ਉਹ ਠੀਕ ਰਹਿ ਰਹੇ ਨੇ। ਉਹਨਾਂ ਦੀ ਇਕਨੋਮਿਕ ਕੰਡੀਸ਼ਨ ਜੇ ਖਰਾਬ ਹੈ ਤਾਂ ਉਹਨਾਂ ਦੀ ਐਜੂਕੇਸ਼ਨ ਦੇ ਘਾਟੇ ਨਾਲ ਹੈ, ਕਿਸੇ ਹਿੰਦੂ ਕਰਕੇ ਨਹੀਂ ਹੈ। ਉਹ ਆਪਣੇ ਆਪ ਕਰਕੇ ਉਹਨਾਂ ਦੀ ਐਜੂਕੇਸ਼ਨ ਘੱਟ ਹੋਣ ਕਰਕੇ ਉਹਨਾਂ ਨੂੰ ਜੌਬਸ ਨਹੀਂ ਮਿਲਦੀਆਂ, ਉਹ ਕੰਪਲੀਟ ਨਹੀਂ ਕਰ ਸਕਦੇ, ਕੰਪੀਟ ਨਹੀਂ ਕਰ ਸਕਦੇ। ਤੀਜੀ ਗੱਲ, ਜਿੱਥੋਂ ਤੱਕ ਹਿੰਦੂ ਮੁਸਲਮਾਨ ਦੀ ਗੱਲ ਹੈ, ਕੋਈ ਮੁਸਲਮਾਨਾਂ ਨਾਲ ਵਿਤਕਰਾ ਨਹੀਂ। ਇੱਥੋਂ ਤੱਕ ਕਿ ਮੁਸਲਮਾਨਾਂ ਦੇ ਦੋ ਪ੍ਰੈਜ਼ੀਡੈਂਟ ਇੱਥੇ ਰਹੇ ਨੇ, ਕਿੰਨੇ ਚੀਫ ਜਸਟਿਸ ਰਹੇ ਨੇ ਸੁਪਰੀਮ ਕੋਰਟ ਦੇ, ਇਲੈਕਸ਼ਨ ਕਮਿਸ਼ਨ ਦਾ ਜੋ ਕਮਿਸ਼ਨਰ ਸੀ ਕੁਰੈਸ਼ੀ, ਮਿਸਟਰ ਕੁਰੈਸ਼ੀ, ਉਹ ਮੁਸਲਮਾਨ ਸੀ। ਇਸ ਕਰਕੇ ਹਾਈਐਸਟ ਲੈਵਲ ਤੱਕ ਜਾਂਦੇ ਨੇ ਆਪਣੀ ਐਬਿਲਿਟੀ ਦੇ ਮੁਤਾਬਕ। ਜਿਹੜਾ ਏਬਲ ਹੈ ਉਹਨੂੰ ਕੋਈ ਰੁਕਾਵਟ ਨਹੀਂ ਹੈ, ਜਿਹੜਾ ਅਨਏਬਲ ਹੈ, ਇਨੇਬਲ ਹੈ, ਹਰ ਜਗ੍ਹਾ ਉਹ ਨਹੀਂ, ਉਹਦਾ ਬੇਸ਼ੱਕ ਧਰਮ ਕੋਈ ਵੀ ਹੋਵੇ, ਉਹ ਹਿੰਦੂ ਹੋਵੇ, ਸਿੱਖ ਹੋਵੇ, ਮੁਸਲਮਾਨ ਹੋਵੇ, ਕੋਈ ਵੀ ਹੋਵੇ, ਜੇ ਉਹਦੇ ਕੋਲੇ ਕੁਆਲੀਫਿਕੇਸ਼ਨ ਨਹੀਂ ਹੈ, ਕੋਈ ਹੁਨਰ ਨਹੀਂ ਹੈ, ਉਹ ਉਨੀ ਤਰੱਕੀ ਨਹੀਂ ਕਰ ਸਕਦਾ। ਅਤੇ ਇਸ ਕਰਕੇ ਇਹ ਜਿਹੜੀ ਬੰਗਾਲ ਦੇ ਵਿੱਚ ਕਾਰਵਾਈ ਹੈ, ਹੋਰ ਹੋ ਰਹੀ ਹੈ, ਇਹ ਉਹਨਾਂ ਨੂੰ ਇੱਕ ਭਟਕਾਉਣ ਦਾ ਤਰੀਕਾ ਵੀ ਹੋ ਸਕਦਾ ਵੀ ਤੁਸੀਂ ਹਿੰਦੂਆਂ ਦੀ ਮਦਦ ਨਾ ਕਰੋ ਵਗੈਰਾ ਵਗੈਰਾ। ਤੋ ਇਹ ਕੁਛ ਰੀਜ਼ਨਸ ਨੇ। ਬਾਕੀ ਸਭ ਤੋਂ ਵੱਡੀ ਚੀਜ਼ ਜਿਹੜੀ ਸਾਨੂੰ ਸਮਝਣੀ ਚਾਹੀਦੀ ਹੈ ਕਿ ਪਾਕਿਸਤਾਨ ਦਾ ਨੈਸ਼ਨਲ ਏਮ ਕੀ ਹੈ ਇੰਡੀਆ ਦੇ ਵਾਸਤੇ। ਪਾਕਿਸਤਾਨ ਦਾ ਨੈਸ਼ਨਲ ਏਮ ਇੰਡੀਆ ਦੇ ਅਗੇਂਸਟ ਇਹ ਹੈ to break India into manageable size. ਇਹ ਉਹਨਾਂ ਦਾ ਨੈਸ਼ਨਲ ਏਮ ਹੈ, ਕਲੀਅਰ ਕੀਤਾ ਉਹਨਾਂ ਨੇ। ਔਰ ਉਹਦੀ ਸਟ੍ਰੈਟਜੀ ਕੀ ਹੈ? ਬਾਈ ਥਾਊਜ਼ੈਂਡ ਕੱਟਸ, ਛੋਟੇ ਛੋਟੇ ਕੱਟ ਕਰਦੇ ਹੋ, ਬਲੀਡ ਕਰੋ, bleed India by thousand cuts. ਤੋ ਉਹ bleed India by thousand ਕੱਟ ਦੇ ਮੁਤਾਬਕ ਹੀ ਉਹਨਾਂ ਨੇ ਇਹ ਕਾਰਵਾਈ ਕੀਤਾ, ਕਿਉਂਕਿ ਜਦੋਂ ਵੀ ਪਾਕਿਸਤਾਨ ਦੀ ਫੌਜ ਦੇ ਉੱਤੇ ਪ੍ਰੈਸ਼ਰ ਆਉਂਦਾ, ਉਹ ਆਪਣੇ ਆਪ ਨੂੰ ਵੱਡਾ ਦਿਖਾਉਣ ਵਾਸਤੇ, ਆਪਣੇ ਆਪ ਨੂੰ ਇਹ ਕਰਨ ਵਾਸਤੇ ਲੋਕਾਂ ਦੀ ਨਜ਼ਰ 'ਚ ਕਿ ਅਸੀਂ ਬੜੇ ਬਹਾਦਰ ਹਾਂ, ਉਹ ਇਸ ਤਰ੍ਹਾਂ ਦੀ ਕਾਰਵਾਈ ਕਰਦੇ ਰਹਿੰਦੇ। ਤੋ ਇਹ ਵੀ ਉਹਨਾਂ ਦੇ ਇੱਕ ਤਰੀਕਾ ਹੋ ਸਕਦਾ। ਅਤੇ ਬਾਕੀ ਕਈ ਹੋਰ ਫੈਕਟਰ ਹੋ ਸਕਦੇ ਨੇ, ਜੋ ਤੁਸੀਂ ਮੋਦੀ ਸਾਹਿਬ ਦਾ ਕਿਹਾ ਕਿ ਬੰਗਾਲ 'ਚ ਹੋਇਆ, ਇਹ ਮਾਈਨਰ ਨੇ, ਪਰ ਮੇਜਰ ਚੀਜ਼ਾਂ ਜਿਹੜੀਆਂ ਨੇ ਉਹ ਫੌਜ ਦਾ ਜਿਹੜਾ ਇਮੇਜ ਹੈ ਉਹਨੂੰ ਉਹ ਰਿਸਟੋਰ ਕਰਨਾ ਚਾਹੁੰਦੇ ਨੇ ਤੇ ਉਹਦਾ ਇਹ ਸ਼ੋਅ ਕਰਨ 'ਚ ਅਸੀਂ ਬਦਲਾ ਲੈ ਲਿਆ।
ਧਾਰਾ ਤਿੰਨ ਸੌ ਧਾਰਾ ਤਿੰਨ ਸੌ ਸੱਤਰ ਹਟਣ ਤੋਂ ਬਾਅਦ ਜਿਸ ਤਰ੍ਹਾਂ ਦੇ ਹਾਲਾਤ ਕਸ਼ਮੀਰ ਦੇ ਵਿੱਚ ਹੋਏ, ਇਹ ਗੱਲ ਦਾਅਵਾ ਕਰਦੀ ਹੈ ਭਾਰਤੀ ਜਨਤਾ ਪਾਰਟੀ ਵੀ ਕਿ ਉੱਥੇ ਦੀ ਇਕਨੋਮੀ ਉੱਪਰ ਆਉਣ ਲੱਗੀ, ਉੱਥੇ ਜਿਹੜੀ ਹੈ ਇੰਡਸਟਰੀ ਜਾਣ ਲੱਗੀ, ਉੱਥੋਂ ਦੇ ਕਾਲਜ ਡਿਵੈਲਪ ਹੋਣ ਲੱਗੇ, ਹਰ ਤਰ੍ਹਾਂ ਦੇ ਨਾਲ ਕਸ਼ਮੀਰ ਡਿਵੈਲਪ ਹੋ ਰਿਹਾ ਸੀ। ਦੂਜੇ ਪਾਸੇ ਪੀਓਕੇ ਦੇ ਵਿੱਚ ਜਿਹੜੇ ਲੋਕ ਰਹਿ ਰਹੇ ਨੇ, ਮੁਸਲਿਮ ਰਹਿ ਰਹੇ ਨੇ, ਜਿਹੜਾ ਪਾਕਿਸਤਾਨ ਆਕੂਪਾਈਡ ਕਸ਼ਮੀਰ ਹੈ, ਇਹ ਵੀ ਇੱਕ ਡਿਫਰੈਂਸ ਹੋ ਸਕਦਾ। ਤੁਹਾਨੂੰ ਲੱਗਦਾ ਕਿ ਇਹ ਵੀ ਇੱਕ ਵਜ੍ਹਾ ਹੋ ਸਕਦੀ ਹੈ ਕਿ ਇੱਧਰਲੇ ਪਾਸੇ ਡਿਵੈਲਪਮੈਂਟ, ਉੱਧਰਲੇ ਪਾਸੇ ਡਿਵੈਲਪਮੈਂਟ ਨਹੀਂ ਹੈ?
ਇਹ ਇਹ ਵੀ ਇੱਕ ਵੱਡਾ ਫੈਕਟਰ ਹੋ ਸਕਦਾ, ਕਿਉਂਕਿ ਜਦੋਂ ਦਾ ਧਾਰਾ ਤਿੰਨ ਸੌ ਸੱਤਰ ਖਤਮ ਹੋਇਆ, ਤਕਰੀਬਨ ਛੇ ਸਾਲ ਹੋਣ ਵਾਲੇ ਨੇ, ਕਸ਼ਮੀਰ ਦੇ ਵਿੱਚ ਬਹੁਤ ਜ਼ਿਆਦਾ ਇਨਵੈਸਟਮੈਂਟ ਹੋਈ ਹੈ। ਕਸ਼ਮੀਰ ਦੇ ਵਿੱਚ ਬਾਈ ਐਂਡ ਲਾਰਜ ਸ਼ਾਂਤੀ ਹੋਈ ਹੈ। ਜਿੰਨਾ ਪਹਿਲਾਂ ਟੈਰਰਿਜ਼ਮ ਜਾਂ ਜਿੰਨਾ ਪਹਿਲਾਂ ਵਾਇਲੈਂਸ ਹੁੰਦਾ ਸੀ, ਓਨਾ ਨਹੀਂ ਹੁੰਦਾ, ਛੁੱਟ ਫੁੱਟ ਹੁੰਦੇ ਰਹਿੰਦੇ। ਅਤੇ ਇਸ ਕਰਕੇ ਪਾਕਿਸਤਾਨ ਦੇ ਅਕੂਪਾਈਡ ਕਸ਼ਮੀਰ ਦੇ ਲੋਕ ਉਹਨਾਂ ਨੂੰ ਪੁੱਛਦੇ ਨੇ ਕਿ ਇੱਧਰ ਦੇਖੋ ਅਤੇ ਸਾਡੇ ਵੱਲ ਦੇਖੋ, ਇੱਧਰ ਦੇਖੋ ਅਤੇ ਸਾਡੇ ਵੱਲ ਦੇਖੋ। ਇੱਥੋਂ ਤੱਕ ਕਿ ਉਹਨਾਂ ਨੇ ਮੁਜ਼ਾਹਰੇ ਕੀਤੇ ਨੇ ਗਿਲਗਿਤ ਵਗੈਰਾ 'ਚ ਅਤੇ ਹੋਰ ਕਈ ਜਗ੍ਹਾ 'ਚ ਮਾਰੇ ਮੁਜ਼ਾਹਰੇ ਨੇ ਕੀਤੇ ਨੇ। ਹਿੰਦੁਸਤਾਨ ਦੇ ਝੰਡੇ ਉਹਨਾਂ ਨੇ ਉਹਨੇ ਫਹਿਰਾਏ ਨੇ ਓਪਨਲੀ ਕਿ ਅਸੀਂ ਤਾਂ ਹਿੰਦੁਸਤਾਨ ਨਾਲ ਜਾਣਾ ਚਾਹੁੰਦਾ। ਅਤੇ ਉਹਨੂੰ ਰੋਕਣ ਵਾਸਤੇ ਉਹ ਵੀ ਇਹ ਸ਼ੋਅ ਕਰਨਾ ਚਾਹੁੰਦੇ ਕਿ ਉੱਧਰ ਵੀ ਗੜਬੜ ਹੈ, ਕੀ ਕਰੋਗੇ ਤੁਸੀਂ ਜਾ ਕੇ, ਦੇਖੋ ਕਿੰਨੀ ਹੋ ਰਹੀ ਹੈ। ਕਿਉਂਕਿ ਉਹ ਇਹ ਨਹੀਂ ਕਲੇਮ ਕਰਨਗੇ ਕਿ ਇਹ ਬੰਦੇ ਸਾਡੇ ਨੇ, ਉਹ ਇਹ ਕਲੇਮ ਕਰਨਗੇ ਕਿ ਇਹ ਲੋਕਲ ਕਸ਼ਮੀਰੀ ਨੇ, ਸਾਡਾ ਇਹਦੇ 'ਚ ਕੋਈ ਹੱਥ ਨਹੀਂ। ਦੇਖੋ ਉੱਥੇ ਵੀ ਇਹ ਹਾਲ ਹੈ, ਜੇ ਤੁਸੀਂ ਉੱਥੇ ਜਾਓਗੇ ਉੱਥੇ ਤੁਹਾਡੇ ਨਾਲ ਇਹ ਹਾਲ ਹੋ ਸਕਦਾ। ਤਾਂ ਇਹ ਵੀ ਇੱਕ ਫੈਕਟਰ ਹੋ ਸਕਦਾ। ਪਰ ਜਿਹੜਾ ਸਭ ਤੋਂ ਵੱਡਾ ਫੈਕਟਰ ਮੇਰੇ ਹਿਸਾਬ ਨਾਲ ਹੈ ਟੂਰਿਸਟ ਨੂੰ ਹਿੱਟ ਕਰਨਾ। ਪਹਿਲਾਂ ਅਜੇ ਤੱਕ ਜਿੰਨੇ ਸਾਲ ਦੀ ਜੇ ਚੱਲੀ ਹੈ ਇਨਸਰਜੈਂਸੀ, ਤਕਰੀਬਨ ਪੱਚੀ ਤੀਹ ਸਾਲ ਤੋਂ ਵੱਧ ਹੋਣਗੇ, ਉਹਨਾਂ ਦੀ ਇੱਕ ਅਨਰਿਟਨ ਅੰਡਰਸਟੈਂਡਿੰਗ ਸੀ ਸਾਰਿਆਂ ਦੀ ਕਿ ਅਸੀਂ ਟੂਰਿਜ਼ਮ ਨੂੰ ਟੱਚ ਨਹੀਂ ਕਰਨਾ ਅਤੇ ਟੂਰਿਸਟਾਂ 'ਤੇ ਕੋਈ ਵਾਇਲੈਂਸ ਨਹੀਂ ਕਰਨਾ। ਜਿੰਨਾ ਵਾਇਲੈਂਸ ਹੁੰਦਾ ਸੀ ਉਹ ਜਾਂ ਸਿਕਿਉਰਿਟੀ ਫੋਰਸ ਦੇ ਅਗੇਂਸਟ ਹੁੰਦਾ ਸੀ, ਆਰਮੀ, ਪੁਲਿਸ ਜਾਂ ਪੈਰਾਮਿਲਟਰੀ ਫੋਰਸ, ਜਾਂ ਉਹਨਾਂ ਦੇ ਆਪਣੇ ਜੋ ਅਫਸਰਸ਼ਾਹੀ ਸੀ ਉਹਨਾਂ ਦੇ ਅਗੇਂਸਟ ਹੁੰਦਾ ਸੀ, ਜਾਂ ਜਿਹੜੇ ਵੈਲ ਟੂ do ਬੰਦੇ ਸੀ ਉਹਨਾਂ ਦੇ। ਟੂਰਿਸਟਾਂ ਨੂੰ ਉਹਨਾਂ ਨੇ ਕਦੇ ਹਿੱਟ ਨਹੀਂ ਕੀਤਾ ਸੀ।
ਨਹੀਂ, ਇਹ ਅਨਰਿਟਨ ਜਿਹੜਾ ਐਗਰੀਮੈਂਟ ਕਹਿ ਲਓ ਜਾਂ ਸਮਝੌਤਾ ਸੀ, ਕਿਹਦੇ ਨਾਲ ਸੀ, ਕਿਹਦੇ ਨਾਲ ਸੀ ਜਾਂ ਆਪਸ ਦੇ ਵਿੱਚ?
ਐਗਰੀਮੈਂਟ ਨਹੀਂ, ਇਹ ਐਗਰੀਮੈਂਟ ਨਹੀਂ, ਇਹ ਕੋਈ ਇਹ ਇਹ ਕੋਈ ਐਗਰੀਮੈਂਟ ਕੋਈ ਲਿਖਤ ਨਹੀਂ ਆ ਲੋਕਾਂ ਦੀ, ਇਹ ਇੱਕ ਕਿਸਮ ਦਾ ਵਿਜ਼ੂਅਲ ਚੀਜ਼ ਸੀ ਕਿ ਵੀ ਇਹਨਾਂ ਦੇ ਵਿੱਚ ਆਪਸ ਵਿੱਚ ਕੋਈ ਅੰਡਰਸਟੈਂਡਿੰਗ ਹੋਵੇ ਤਾਂ ਹੀ ਟੂਰਿਸਟ ਕੋਈ ਹਮਲਾ ਨਹੀਂ ਹੁੰਦਾ, ਨਾ ਕਿਸੇ ਹੋਟਲ 'ਤੇ ਹਮਲਾ ਹੁੰਦਾ, ਨਾ ਕਿਸੇ ਬੋਟ 'ਤੇ ਹਮਲਾ ਹੁੰਦਾ, ਨਾ ਕਿਸੇ ਹੋਰ 'ਤੇ, ਕਿਉਂਕਿ ਉਹ ਨਹੀਂ ਚਾਹੁੰਦੇ ਸੀ ਕਿ ਆਮ ਆਦਮੀ ਦੀ ਇਕੋਨਮੀ ਸਫਰ ਕਰੇ।
ਮਤਲਬ
ਉਹ ਕੋਈ ਵੀ ਇੰਸਰਜੈਂਟ, ਕੋਈ ਵੀ ਟੈਰਰਿਸਟ ਜਿੰਦਾ ਨਹੀਂ ਰਹਿ ਸਕਦਾ ਜਿੰਨਾ ਚਿਰ ਉਹਨਾਂ ਨੂੰ ਆਮ ਆਦਮੀ ਦੀ ਸਪੋਰਟ ਡਾਇਰੈਕਟ ਜਾਂ ਇਨਡਾਇਰੈਕਟ ਜਾਂ ਇੰਪਲਾਈਡ ਨਾ ਹੋਵੇ। ਇਸ ਕਰਕੇ ਉਹ ਨਹੀਂ ਚਾਹੁੰਦੇ ਸੀ ਕਿ ਆਮ ਆਦਮੀ ਨੂੰ ਇੰਨਾ ਦੁਖੀ ਕੀਤਾ ਜਾਏ, ਕੋਈ ਰੋਜੀ ਰੋਟੀ ਖਤਮ ਹੋ ਜਾਏ, ਟੂਰਿਸਟ ਖਤਮ ਹੋ ਜਾਣ, ਤਾਂ ਉਹ ਫਿਰ ਆਟੋਮੈਟਿਕਲੀ ਸਾਡੇ ਅਗੇਂਸਟ ਹੋ ਜਾਏਗਾ। ਪਰ ਕਿਉਂਕਿ ਕਸ਼ਮੀਰ ਦੇ ਵਿੱਚ ਉਹਨਾਂ ਦੀ ਪਾਕ ਆਕੂਪਾਈਡ ਕਸ਼ਮੀਰ ਵਿੱਚ ਕੰਡੀਸ਼ਨ ਬਹੁਤ ਖਰਾਬ ਨੇ। ਹੁਣ ਉਹਨਾਂ ਨੇ ਇਕਨੋਮਿਕ ਫੈਕਟਰ ਨੂੰ ਯੂਜ਼ ਕਰਨਾ ਇਸਤੇਮਾਲ ਕਰ ਰਿਹਾ ਕੀਤਾ ਮੇਰੇ ਹਿਸਾਬ ਨਾਲ, ਕਿਉਂਕਿ ਇੱਥੇ ਪ੍ਰੋਸਪੈਰਿਟੀ ਹੋ ਰਹੀ ਹੈ, ਲੋਕਾਂ ਦਾ ਸਟੈਂਡਰਡ ਆਫ ਲਿਵਿੰਗ ਕੰਪੈਰੀਟਿਵਲੀ ਚੰਗਾ ਹੈ, ਲੋਕ ਵੈਲ ਆਫ ਨੇ, ਇਨਵੈਸਟਮੈਂਟ ਆ ਰਹੀ ਹੈ, ਸਭ ਕੁਝ ਠੀਕ ਠਾਕ ਚੱਲ ਰਿਹਾ। ਪਰ ਉਸ ਨੂੰ ਰੋਕਣ ਵਾਸਤੇ ਹੁਣ ਇਹਨਾਂ ਨੇ ਪਹਿਲਾਂ ਉਹ ਮਿਲਟਰੀ ਨੂੰ ਟਾਰਗੇਟ ਕਰਦੇ, ਸਿਕਿਉਰਿਟੀ ਫੋਰਸ ਨੂੰ ਟਾਰਗੇਟ ਕਰਦੇ ਸੀ, ਹੁਣ ਉਹਨਾਂ ਨੇ ਇਕੋਨਮੀ ਨੂੰ ਟਾਰਗੇਟ ਕਰਨਾ ਸ਼ੁਰੂ ਕੀਤਾ ਤਾਂ ਕਿ ਇੱਥੇ ਵੀ ਉਸ ਤਰ੍ਹਾਂ ਦੀ ਗਰੀਬੀ ਫੈਲੇ ਜਿਸ ਤਰ੍ਹਾਂ Pakistan ਦੇ ਵਿੱਚ ਹੈ, ਤਾਂ ਕਿ Pakistan ਦੇ ਲੋਕ ਇਹ ਨਾ ਕਹੇ ਕਿ ਅਸੀਂ ਉੱਥੇ ਜਾਣਾ। ਅਤੇ ਇਹ ਇਹ ਮੇਰੇ ਹਿਸਾਬ ਨਾਲ ਇਹ ਉਹਨਾਂ ਦੀ ਇੱਕ ਕਾਰਵਾਈ ਹੈ ਕਿ ਟੂਰਿਜ਼ਮ ਦੀ ਜਿਹੜੀ ਤਰੱਕੀ ਹੈ, ਜਿਹੜਾ ਸਾਡੇ ਸਰਕਾਰ ਨੇ ਕਿਹਾ ਕਿ ਅਸੀਂ ਵਰਲਡ ਦਾ ਟੂਰਿਸਟ ਹੱਬ ਬਣਾਵਾਂਗੇ ਕਸ਼ਮੀਰ ਨੂੰ, ਆਪਣਾ ਸਵਿਟਜ਼ਰਲੈਂਡ ਤੋਂ ਚੰਗਾ ਬਣਾਵਾਂਗੇ ਵਗੈਰਾ ਵਗੈਰਾ, ਉਹਦੇ ਵਾਸਤੇ ਕੰਮ ਵੀ ਹੋ ਰਿਹਾ, ਹੋਟਲ ਬਣ ਰਹੇ ਨੇ, ਸਭ ਕੁਛ ਬਣ ਰਿਹਾ। ਉਹਨੂੰ ਰੋਕਣ ਵਾਸਤੇ ਇਹਨਾਂ ਨੇ ਇਹ ਕਾਰਵਾਈ ਹੋ ਸਕਦੀ ਹੈ ਤਾਂ ਕਿ ਇੱਥੇ ਵੀ ਗਰੀਬੀ ਰਹੇ ਉੱਥੇ ਵਰਗੀ, ਤਾਂ ਕਿ ਉੱਥੇ ਦੇ ਲੋਕ ਇਹ ਨਾ ਕਹਿਣ ਵੀ ਅਸੀਂ ਤਾਂ ਉੱਧਰ ਜਾਣਾ। ਹਾਂ, ਪਰ ਲੌਂਗ ਰਨ ਦੇ ਵਿੱਚ ਮੇਰੇ ਹਿਸਾਬ ਨਾਲ ਇਹ ਕਾਊਂਟਰ ਪ੍ਰੋਡਕਟਿਵ ਹੋਏਗਾ, ਕਿਉਂਕਿ ਜੇ ਤੁਸੀਂ ਆਮ ਆਦਮੀ ਦੀ ਰੋਜੀ ਰੋਟੀ ਦੇ ਉੱਤੇ ਹਮਲਾ ਕਰੋਗੇ ਤਾਂ ਉਹ ਵਿਚਾਰਾ ਭੁੱਖਾ ਮਰੇਗਾ। ਜਦੋਂ ਭੁੱਖਾ ਮਰੇਗਾ, ਉਹ ਕਹੇਗਾ ਵੀ ਮੈਂ ਭੁੱਖਾ ਕਿਉਂ ਮਰ ਰਿਹਾ? ਸਾਲ ਪਹਿਲਾਂ ਮੈਂ ਫਸਟ ਕਲਾਸ ਸੀ, ਅੱਜ ਕੋਈ ਇੱਥੇ ਟੂਰਿਸਟ ਨਹੀਂ ਆਉਂਦਾ, ਕੋਈ ਹੋਟਲ ਖਾਲੀ ਨੇ, ਉਹਨਾਂ ਦਾ ਜਿਹੜਾ ਸਟਾਫ ਹੈ ਉਹ ਅਨਐਮਪਲੋਇਡ ਹੈ, ਜਿਹੜੇ ਟੈਕਸੀਆਂ ਵਾਲੇ ਨੇ ਉਹ ਅਨਐਮਪਲੋਇਡ ਹੋ ਜਾਣਗੇ, ਜਿਹੜੇ ਸ਼ਿਕਾਰੇ ਵਾਲੇ ਨੇ, ਹਾਊਸ ਬੋਟ ਵਾਲੇ ਨੇ, ਪੋਨੀ ਵਾਲੇ ਨੇ, ਸਾਰਾ ਟੂਰਿਜ਼ਮ ਜਿੰਨਾ ਵੀ ਇਨਫਰਾਸਟਰਕਚਰ ਹੈ ਉਹ ਲੋਕ ਅਨਐਮਪਲੋਇਡ ਹੋ ਜਾਣਗੇ, ਬੇਰੁਜ਼ਗਾਰ ਹੋ ਜਾਣਗੇ, ਫਿਰ ਉਹ ਵਿਚਾਰੇ ਭੁੱਖੇ ਮਰਨਗੇ। ਅਤੇ ਇਹ ਭੁੱਖਮਰੀ ਕਰਕੇ ਹੋ ਸਕਦਾ ਹੈ ਕਿ ਜਿਹੜੀ ਆਮ ਜਨਤਾ ਜਿਹੜੇ ਹਾਲੇ ਤੱਕ ਟੈਰਰਿਸਟਾਂ ਨੂੰ ਸਪੋਰਟ ਨਾ ਵੀ ਕਰੇ, ਐਟਲੀਸਟ ਸਹਿ ਰਹੀ ਸੀ, ਉਹਨਾਂ ਦੇ ਅਗੇਂਸਟ ਨਹੀਂ ਸੀ ਵੀ ਠੀਕ ਹੈ ਆਪਣਾ ਕੰਮ ਕਰਨਾ, ਅਸੀਂ ਆਪਣਾ ਕੰਮ ਕਰੀਏ, ਫਿਰ ਸ਼ਾਇਦ ਉਹ ਉਹਨਾਂ ਦੇ ਅਗੇਂਸਟ ਹੋ ਕੇ ਉਹਨਾਂ ਨੂੰ ਫੜ ਫੜ ਕੇ ਮਾਰਨਾ ਸ਼ੁਰੂ ਕਰਦੇ।
ਪਰ ਇਹਦੇ ਵਿੱਚ ਇਹਦੇ ਵਿੱਚ ਆਪਾਂ ਜੇ ਅਗਲੀ ਅਗਲੀ ਗੱਲ ਕਰੀਏ ਕਿ ਸਾਡੀਆਂ ਸੁਰੱਖਿਆ ਏਜੰਸੀਆਂ, ਸਾਡੀ ਮਿਲਟਰੀ ਸਪੋਰਟ, ਸਾਡੀ ਸਿਕਿਉਰਿਟੀ ਉਹ ਲਾਪਰਵਾਹ ਸੀ ਇਸ ਮਾਮਲੇ ਦੇ ਅੰਦਰ। ਦੇਖੋ, ਅਮਰਨਾਥ ਨੂੰ ਵੀ ਯਾਤਰਾ ਜਾਂਦੀ ਹੈ, ਇੱਥੋਂ ਹੀ ਲੰਘ ਕੇ ਜਾਂਦੀ ਹੈ, ਉੱਥੇ ਕਦੇ ਕੋਈ ਘਟਨਾ ਨਹੀਂ ਅਜਿਹੀ ਵਾਪਰਦੀ। ਉੱਥੇ ਹਾਲਾਂਕਿ ਜਿਹੜੇ ਸੁਰੱਖਿਆ ਦੇ ਇੰਤਜ਼ਾਮ ਹੈ ਉਹ ਬਹੁਤ ਵੱਡੇ ਕੀਤੇ ਹੁੰਦੇ ਆ। ਜਦੋਂ ਸੈਲਾਨੀ ਇੱਥੇ ਵੀ ਆਉਂਦੇ ਨੇ, ਇੱਥੇ ਦੱਸਿਆ ਜਾ ਰਿਹਾ ਹੈ ਕਿ ਉਹ ਟੈਰਰਿਸਟ ਵੀਹ ਮਿੰਟ ਤੱਕ ਉੱਥੇ ਘੁੰਮਦੇ ਰਹੇ। ਮਤਲਬ ਸਿਕਿਉਰਿਟੀ ਸਾਡੀ, ਸਾਡੀਆਂ ਪੈਰਾਮਿਲਟਰੀ ਫੋਰਸਸ, ਸਾਡੀ ਬੀ ਐਸ ਐਫ, ਆਰਮੀ, ਜਿਸ ਜਿਸ ਦੀ ਵੀ ਉੱਥੇ ਡਿਊਟੀ ਹੋਏਗੀ, ਉਹ ਇੰਨੀ ਦੂਰ ਸੀ ਕਿ ਉਹਨਾਂ ਨੂੰ ਵੀਹ ਮਿੰਟ ਤੱਕ ਇਸ ਦੀ ਜਾਣਕਾਰੀ ਨਹੀਂ ਮਿਲੀ, ਜਾਂ ਉੱਥੇ ਡਿਪਲੋਏ ਨਾ ਕਰਨ ਦੀ ਵਜ੍ਹਾ ਕੀ ਮੰਨਦੇ?
ਦੇਖੋ, ਜਿਸ ਤਰ੍ਹਾਂ ਮੈਂ ਪਹਿਲਾਂ ਕਿਹਾ ਕਿ ਇੱਕ ਇਹ ਕੰਪਲੀਸੈਂਸੀ ਹੈ ਕਿ ਟੂਰਿਸਟ ਨੂੰ ਇਹ ਟੱਚ ਨਹੀਂ ਕਰਨਗੇ, ਇਹ ਰਿਜ਼ਲਟ ਇਸ ਕਰਕੇ ਕੰਪਲੀਸੈਂਸੀ ਹੋਰ ਕਰਕੇ ਉਹਨਾਂ ਸਿਕਿਉਰਿਟੀ ਜ਼ਿਆਦਾ ਨਹੀਂ ਵਧਾਈ। ਦੂਜਾ ਇਹਦੇ 'ਚ ਇੰਟੈਲੀਜੈਂਸ ਫੇਲੀਅਰ ਵੀ ਹੈ, ਕਿਉਂਕਿ ਸਾਡੀ ਇੰਟੈਲੀਜੈਂਸ ਨੂੰ, ਸਾਡੀ ਲੋਕਲ ਪੁਲਿਸ ਨੂੰ, ਸਾਡੀ ਹੋਰ ਏਜੰਸੀ ਨੂੰ ਇਹ ਨਹੀਂ ਪਤਾ ਲੱਗਾ ਕਿ ਇੱਥੇ ਟੈਰਰ ਕੋ ਘੁੰਮ ਰਹੇ ਨੇ ਤੇ ਉਹ ਵਾਇਲੈਂਟ ਕਾਰਵਾਈ ਕਰਨਗੇ। ਜੇ ਉਹਨਾਂ ਦਾ ਪਤਾ ਲੱਗਿਆ ਹੁੰਦਾ ਤਾਂ ਫਿਰ ਸਿਕਿਉਰਿਟੀ ਟਾਈਟ ਹੋ ਸਕਦੀ। ਸੋ ਮੇਨ ਥਿੰਗ ਕੰਪਲੀਸੈਂਸੀ ਹੈ ਕਿ ਇੱਥੇ ਕੋਈ ਨਹੀਂ ਆਉਂਦਾ, ਇੰਨੇ ਸਾਲ ਹੋ ਗਏ, ਟੂਰਿਸਟ ਤਾਂ ਸੇਫ ਨੇ, ਕਿਉਂਕਿ ਜੇ ਟੂਰਿਸਟ ਸੇਫ ਨੇ ਤਾਂ ਆਮ ਲੋਕਾਂ ਨੂੰ ਰੋਜੀ ਰੋਟੀ ਮਿਲਦੀ ਹੈ, ਉਹ ਖੁਸ਼ ਨੇ। ਤੇ ਇਸ ਕਰਕੇ ਕੰਪਲੀਸੈਂਸੀ ਕਰਕੇ ਉੱਥੇ ਸਿਕਿਉਰਿਟੀ ਟਾਈਟ ਨਹੀਂ ਕੀਤੀ ਔਰ ਇਹ ਕਾਰਵਾਈ ਹੋਈ। ਜੇ ਕੰਪਲੀਸ ਉਸੇ ਰਸਤੇ 'ਤੇ ਜਿਸ ਤਰ੍ਹਾਂ ਤੁਸੀਂ ਕਹਾ ਅਮਰਨਾਥ ਯਾਤਰਾ ਹੁੰਦੀ ਹੈ, ਉਦੋਂ ਸਿਕਿਉਰਿਟੀ ਟਾਈਟ ਹੁੰਦੀ ਹੈ, ਉਦੋਂ ਕੁਛ ਨਹੀਂ ਹੁੰਦਾ, ਕਿਉਂਕਿ ਉਹ ਨੂੰ ਪਤਾ ਹੁੰਦਾ ਕਿ ਇਹਦੇ ਉੱਤੇ ਅਟੈਕ ਹੋ ਸਕਦਾ। ਇੱਥੇ ਉਹਨਾਂ ਦੀ ਇਹ ਕੰਪਲੀਸੈਂਸੀ ਸੀ। ਕੰਪਲੀਸੈਂਸੀ ਨੂੰ ਪੰਜਾਬੀ 'ਚ ਕੀ ਕਹਿੰਦੇ ਆ? ਲਾਪਰਵਾਹੀ, ਬੇ ਲਾਪਰਵਾਹੀ, ਐਲਸੇ ਬੇਪਰਵਾਹੀ, ਬੇਪਰਵਾਹੀ ਸੀ ਕਿ ਇੱਥੇ ਕੌਣ ਆਉਂਦਾ, ਇਹ ਤਾਂ ਸਭ ਠੀਕ ਠਾਕ ਚੱਲ ਰਿਹਾ, ਟੂਰਿਸਟ ਸੇਫ ਨੇ, ਟੂਰਿਸਟ ਵੀ ਖੁਸ਼ ਸੀ, ਜਿਹੜੀ ਆਮ ਜਨਤਾ ਸੀ ਜਿਹਨਾਂ ਨੂੰ ਨੌਕਰੀ ਮਿਲ ਰਹੀ ਸੀ, ਉਹਨਾਂ ਨੂੰ ਰੁਜ਼ਗਾਰ ਮਿਲਿਆ ਸੀ, ਉਹ ਵੀ ਖੁਸ਼ ਸੀ।
ਲਾਪਰਵਾਹੀ ਸੀਗੀ, ਹਾਂ, ਬੇਪਰਵਾਹੀ।
ਅਤੇ ਇਸ ਕਰਕੇ ਕੰਪਲੀਸੈਂਸੀ ਕਰਕੇ ਕੰਮ ਹੋਇਆ। ਇਹ ਸਿਕਿਉਰਿਟੀ ਲੈਪਸ ਘੱਟ ਹੈ, ਸਾਈਕੋਲੋਜੀਕਲ ਲੈਪਸ ਜ਼ਿਆਦਾ ਹੈ। ਸਿਕਿਉਰਿਟੀ ਦੇ ਨਾਲੋਂ ਇਹਦਾ ਕੰਪਲੀਸੈਂਸੀ ਕਰਕੇ ਹੋਇਆ ਕਿ ਜੀ ਸਭ ਠੀਕ ਠਾਕ ਚੱਲ ਰਿਹਾ, ਇੱਥੇ ਕੋਈ ਨਹੀਂ ਆਏਗਾ। ਇਸ
ਅੱਛਾ, ਇਸ ਦੇ ਇਸ ਦੇ ਇਵਜ਼ ਦੇ ਵਿੱਚ ਹੁਣ ਜਿਸ ਤਰ੍ਹਾਂ ਦੀ ਕਾਰਵਾਈ ਭਾਰਤ ਦੇ ਵੱਲੋਂ ਕੀਤੀ ਗਈ, ਇੱਕ ਇੰਡਸ ਜਿਹੜਾ ਸਮਝੌਤਾ ਸੀਗਾ, ਸਿੰਧੂ ਸਮਝੌਤਾ, ਉਹ ਰੱਦ ਕਰ ਦਿੱਤਾ ਗਿਆ। ਇਸੇ ਤਰ੍ਹਾਂ ਦੇ ਨਾਲ ਵਾਘਾ ਡਿਲੇ, ਹਾਂ, ਹੋਲਡ ਕਰਤਾ, ਔਰ ਇਸੇ ਤਰ੍ਹਾਂ ਦੇ ਨਾਲ ਬਾਰਡਰ ਨੂੰ ਬੰਦ ਕਰ ਦਿੱਤਾ ਗਿਆ, ਅਟਾਰੀ ਅਟਾਰੀ ਬਾਰਡਰ ਨੂੰ।
ਰੱਦ ਨਹੀਂ ਕੀਤਾ ਗਿਆ, ਉਹਨੂੰ ਡਿਲੇ ਕੀਤਾ।
ਇਹ ਕਿਹਾ ਗਿਆ ਕਿ ਅਠਤਾਲੀ ਘੰਟੇ ਦੇ ਵਿੱਚ ਜਿਹੜੇ ਪਾਕਿਸਤਾਨੀ ਇੱਧਰ ਆਏ ਨੇ ਉਹ ਵਾਪਸ ਚਲੇ ਜਾਣ, ਔਰ ਦੂਤਾਵਾਸ ਬੰਦ ਕਰ ਦਿੱਤਾ ਗਿਆ। ਤਮਾਮ ਚੀਜ਼ਾਂ ਜਿਹੜੇ ਇਹ ਇਹ ਹੋਏ ਆ, ਤੁਹਾਨੂੰ ਲੱਗਦਾ ਕਿ ਅਜਿਹੀ ਕਾਰਵਾਈ ਹੀ ਕੀਤੀ ਜਾਣੀ ਚਾਹੀਦੀ ਸੀ, ਜਾਂ ਫਿਰ ਤੁਸੀਂ ਇਸ 'ਤੇ ਇਸ 'ਤੇ ਜੇ ਜੇ ਪਲਟਵਾਰ ਕਰਨਾ ਹੋਵੇ ਤਾਂ ਕੀ ਸਮਝਦੇ ਹੋ ਕਿ ਕਿਸ ਤਰ੍ਹਾਂ ਦਾ ਜਵਾਬ ਹੋਣਾ ਚਾਹੀਦਾ?
ਦੇਖੋ, ਇਹ ਜਿਹੜੀਆਂ ਕਾਰਵਾਈਆਂ ਕੀਤੀਆਂ ਨੇ, ਪਹਿਲੀ ਗੱਲ ਤਾਂ ਜੋ ਇੰਡਸ ਵਾਟਰ ਟਰੀਟੀ ਹੈ, ਜੇ ਤੁਸੀਂ ਅੱਜ ਉਹਨੂੰ ਰੱਦ ਵੀ ਕਰ ਦੋਗੇ, ਉਹ ਪਾਣੀ ਕਿੱਥੇ ਜਾਊਗਾ? ਉਹਨੂੰ ਭੇਜਣ ਵਾਸਤੇ ਤੁਹਾਨੂੰ ਕਈ ਸਾਲ ਲੱਗਣਗੇ, ਨਹਿਰਾਂ ਬਣਾਉਣੀਆਂ ਪੈਣਗੀਆਂ, ਡੈਮ ਬਣਾਉਣੇ ਪੈਣਗੇ, ਬਾਕੀ ਚੈਨਲ ਬਣਾਉਣੇ ਪੈਣਗੇ। ਇਸ ਕਰਕੇ ਠੀਕ ਹੈ, ਇਹ ਸਾਈਕੋਲੋਜੀਕਲੀ ਲੋਕਾਂ ਨੂੰ ਮੈਸੇਜ ਦੇਣ ਵਾਸਤੇ ਵੱਡੀ ਚੀਜ਼ ਹੈ, ਉਹਨਾਂ ਨੂੰ ਦੱਸਣ ਵਾਸਤੇ ਵੱਡੀ ਚੀਜ਼ ਹੈ, ਪਰ ਇਹਦਾ ਨਾਲ ਟੈਰਰਿਸਟ ਬੰਦ ਨਹੀਂ ਹੋਣ ਵਾਲਾ ਇਮੀਡੀਏਟਲੀ, ਕਿਉਂਕਿ ਇਹਦੇ ਵਾਸਤੇ ਤੁਹਾਨੂੰ ਕਾਫੀ ਕੰਮ ਕਰਨਾ ਪਏਗਾ ਤਾਂ ਤੁਸੀਂ ਉਹਦੇ ਪਾਣੀ ਨੂੰ ਇਸਤੇਮਾਲ ਕਰ ਸਕਦੇ ਹੋ। ਦੂਸਰਾ ਜਿਹੜਾ ਤੁਸੀਂ ਕਿਹਾ ਸੀ ਕਿ ਕੀ ਹੋ ਸਕਦਾ, ਕੀ ਇਹ ਕਾਫੀ ਹੈ? ਕੁਛ ਹੱਦ ਤੱਕ ਇਹ ਕਾਫੀ ਇਨ ਦਾ ਸੈਂਸ ਕਿ ਇੱਕ ਕਿਸਮ ਦਾ ਇਹ ਮੈਸੇਜ ਦੇ ਰਹੇ ਨੇ ਪਾਕਿਸਤਾਨ ਨੂੰ ਕਿ ਤੁਸੀਂ ਇਹ ਕੰਮ ਨਾ ਕਰੋ, ਪਰ ਇਹਦੇ ਨਾਲ ਨਾਲ ਸਾਨੂੰ ਹੋਰ ਵੱਡੇ ਕੰਮ ਕਰਨੇ ਪੈਣਗੇ। ਔਰ ਵੱਡੇ ਕੰਮ ਦਾ ਮਤਲਬ ਇਹ ਨਹੀਂ ਕਿ ਅਸੀਂ ਲੜਾਈ ਕਰਨ ਦੀ ਲੋੜ ਹੈ, ਬਿਲਕੁਲ ਲੋੜ ਨਹੀਂ ਹੈ ਲੜਾਈ ਕਰਨ ਦੀ। ਇਹ ਵਿਦਆਊਟ ਫਾਇਰਿੰਗ ਏ ਸ਼ਾਟ ਕਈ ਕੰਮ ਕੀਤੇ ਜਾ ਸਕਦੇ ਨੇ। ਜਿਸ ਤਰ੍ਹਾਂ ਬਲੋਚਿਸਤਾਨ ਦੇ ਵਿੱਚ ਲੋਕ ਆਜ਼ਾਦੀ ਚਾਹੁੰਦੇ ਨੇ, ਉਹਨਾਂ ਦੀ ਦਬਾ ਕੇ ਮਦਦ ਕੀਤੀ ਜਾਵੇ। ਇੱਥੋਂ ਤੱਕ ਕਿ ਅਗਰ ਉਹ ਚਾਹੁੰਦੇ ਕਿ ਉਹ ਆਪਣਾ ਗੌਰਮੈਂਟ ਇਨ ਐਗਜ਼ਾਈਲ ਬਣਾਉਣਾ ਚਾਹਣ ਤਾਂ ਉਹਨਾਂ ਨੂੰ ਖੁੱਲ੍ਹੀ ਛੁੱਟੀ ਦਿੱਤੀ ਜਾਵੇ, ਤੁਸੀਂ ਠੀਕ ਹੈ ਇੱਥੇ ਆ ਕੇ ਆਪਣੀ ਗੌਰਮੈਂਟ ਐਗਜ਼ਾਈਲ ਬਣਾ ਸਕਦੇ ਹੋ। ਜਿਸ ਤਰ੍ਹਾਂ ਅਸੀਂ ਸੈਵਨਟੀ ਸੈਵਨਟੀ ਵਨ ਦੇ ਵਿੱਚ ਬੰਗਲਾਦੇਸ਼ ਦੇ ਵਿੱਚ ਕੀਤਾ ਸੀ, ਜਦੋਂ ਉੱਥੇ ਮੂਵਮੈਂਟ ਚੱਲੀ ਸੀ, ਉਹਨਾਂ ਦੀ ਗੌਰਮੈਂਟ ਇਨ ਐਗਜ਼ਾਈਲ ਕੈਲਕਟਾ ਦੇ ਨੇੜੇ ਆ ਗਏ ਸੀ, ਉਹਨਾਂ ਨੇ ਆਪਣੇ ਗੌਰਮੈਂਟ ਚਲਾਈ, ਉਹ ਉੱਥੋਂ ਚੱਲਦਾ ਰਿਹਾ। ਜਿਸ ਤਰ੍ਹਾਂ ਤਿੱਬਤ ਦੀ ਗੌਰਮੈਂਟ ਇਨ ਐਗਜ਼ਾਈਲ ਹੈ, ਦਲਾਈ ਲਾਮਾ ਕਿੱਥੇ ਹੈ ਆਪਣਾ ਧਰਮ ਧਰਮਸ਼ਾਲਾ, ਉੱਥੇ ਬੈਠੇ ਨੇ ਉਹ। ਇਸ ਤਰੀਕੇ ਨਾਲ ਜੇ ਇਹ ਅਸੀਂ ਉਹਨਾਂ ਨੂੰ ਫੈਸਿਲਿਟੀ ਦਈਏ, ਉਹਦੇ ਨਾਲ ਬਲੋਚਾਂ ਦਾ ਜਿਹੜਾ ਮਨੋਬਲ ਵਧੇਗਾ, ਉਤਸ਼ਾਹ ਹੋਏਗਾ ਅਤੇ ਉਹਨਾਂ ਨੂੰ ਉਹ ਕਰਨਗੇ। ਸਾਨੂੰ ਇੱਕ ਚੀਜ਼ ਸਮਝਣੀ ਚਾਹੀਦੀ ਕਿ Pakistan is nothing but army and Punjab. Sorry army ਉਹਨਾਂ ਦੀ ਪੰਜਾਬ 'ਚ ਆਉਂਦੀ ਹੈ। ਪੰਜਾਬ ਤਕਰੀਬਨ ਸਿਕਸਟੀ ਪਰਸੈਂਟ ਪਾਪੂਲੇਸ਼ਨ ਜਿਹੜੀ ਹੈ ਉਹ ਪਾਕਿਸਤਾਨ ਦੀ ਪੰਜਾਬੀ ਹੈ। ਬਾਕੀ ਦੂਜੇ ਜਿਹੜੇ ਤਿੰਨ ਸਟੇਟ ਸੂਬੇ ਨੇ, ਉਹ ਪੰਜਾਬੀ ਡੋਮੀਨੇਟਡ ਨੇ, ਉਹ ਪੰਜਾਬੀਆਂ ਤੋਂ ਖੁਸ਼ ਨਹੀਂ ਹੈਗੇ। ਜਿੱਥੇ ਵੀ ਡੋਮੀਨੇਸ਼ਨ ਹੁੰਦੀ, ਉਹ ਖੁਸ਼ ਨਹੀਂ ਹੁੰਦੇ। ਬਲੋਚਾਂ ਨੇ ਸਿੱਧਾ ਓਪਨ ਫਰੰਟ ਖੋਲ੍ਹ ਸਕਿਆ। ਨਾਰਥ ਵੈਸਟ ਫਰੰਟ ਜਾਂ ਖੈਬਰ ਪਖਤੂਨਖਵਾ, ਉੱਥੇ ਵੀ ਆਲਮੋਸਟ ਸਰਕਾਰ ਦਾ ਦਬਦਬਾ ਨਹੀਂ ਚੱਲਦਾ। ਸਿੰਧ ਦੇ ਵਿੱਚ ਥੋੜ੍ਹਾ ਬਹੁਤਾ ਹੈ, ਔਰ ਪੰਜਾਬ ਸਾਰਿਆਂ ਸਟੇਟਾਂ ਨੂੰ ਡੋਮੀਨੇਟ ਕਰ ਰਹੇ ਨੇ। ਇਸ ਕਰਕੇ ਹੁਣ ਸਾਨੂੰ ਪੰਜਾਬ ਨੂੰ ਅਤੇ ਉਹਨਾਂ ਦੀ ਫੌਜ ਨੂੰ ਟਾਰਗੇਟ ਕਰਨਾ ਚਾਹੀਦਾ। ਪੰਜਾਬ ਨੂੰ ਟਾਰਗੇਟ ਕਰਨ ਦਾ ਤਰੀਕਾ ਜਿਵੇਂ ਇੰਡਸ ਵਾਟਰ ਟ੍ਰੀਟੀ ਹੈ, ਇਹ ਬਹੁਤ ਵਧੀਆ ਤਰੀਕਾ ਹੈ, ਪਰ ਇਹਨੂੰ ਇੰਪਲੀਮੈਂਟ ਕਰਨ ਵਾਸਤੇ ਟਾਈਮ ਲੱਗੇਗਾ। ਦੂਜਾ ਤਰੀਕਾ ਹੈ ਕਿ ਪੰਜਾਬ ਦੇ ਵਿੱਚ ਵੀ ਤਾਂ ਲੋਕ ਇੰਨੇ ਖੁਸ਼ ਨਹੀਂ ਹੈਗੇ, ਉਹਦੇ ਵਿੱਚ ਵੀ ਕਈ ਫੈਕਸ਼ਨ ਨੇ, ਲਬਾਇਕ ਸ਼ਬਾਇਕ ਪਤਾ ਨਹੀਂ ਕਿੰਨੇ, ਉਹਨਾਂ ਸਾਰੇ ਫੈਕਸ਼ਨ ਨੂੰ ਸਪੋਰਟ ਕਰਨਾ ਚਾਹੀਦਾ ਤਾਂ ਕਿ ਉੱਥੇ ਵੀ ਇੰਨੀ ਹਾਲਤ ਖਰਾਬ ਹੋਏ ਅਤੇ ਸਰਕਾਰ ਸਮਝੇ ਕਿ ਹਿੰਦੁਸਤਾਨ ਨਾਲ ਪੰਗਾ ਲੈਣਾ ਠੀਕ ਨਹੀਂ ਹੈ, ਉਹ ਫਾਈਨੈਂਸ਼ੀਅਲ ਤਰੀਕੇ ਨਾਲ, ਸਾਈਕੋਲੋਜੀਕਲ ਤਰੀਕੇ ਨਾਲ ਜਾਂ ਦੂਸਰੇ ਤਰੀਕੇ ਨਾਲ। ਤੀਜਾ ਜਿਹੜਾ ਆਸਪੈਕਟ ਹੈ, ਸਾਨੂੰ ਇੰਟਰਨੈਸ਼ਨਲ ਸਟੇਜ ਦੇ ਉੱਤੇ ਪਾਕਿਸਤਾਨ ਨੂੰ ਆਈਸੋਲੇਟ ਕਰਨਾ ਚਾਹੀਦਾ। ਪਾਕਿਸਤਾਨ ਦੀ ਆਲਰੇਡੀ ਆਈਸੋਲੇਟਡ ਹੈ, ਇੱਥੋਂ ਤੱਕ ਕਿ ਮੁਸਲਿਮ ਕੰਟਰੀਜ਼ ਵੀ ਉਹਨੂੰ ਚੰਗਾ ਨਹੀਂ ਸਮਝਦੇ, ਕੋਈ ਉਹਨਾਂ ਦਾ ਦੋਸਤ ਨਹੀਂ ਹੈ। ਪਰ ਇਸ ਇੰਸੀਡੈਂਟ ਕਰਕੇ ਅਸੀਂ ਹੋਰ ਉਹਨਾਂ ਨੂੰ ਆਈਸੋਲੇਟ ਤੇ ਬਦਨਾਮ ਕਰ ਸਕਦੇ ਹਾਂ, ਤਾਂ ਕਿ ਜਿਹੜਾ ਉਹਨਾਂ ਦੀ ਫੰਡਿੰਗ ਹੈ I M F, World Bank ਵਗੈਰਾ ਤੋਂ ਪੈਸੇ ਲੈ ਕੇ, ਬੇਸਿਕਲੀ ਉਹ ਬੈਂਕਰਪਟ ਕੰਟਰੀ ਹੈ, ਉਹ ਆਪਣੇ ਕੀ ਕਹਿੰਦੇ ਹੁੰਦੇ ਨੇ, ਲੋਨ ਦੇ ਉੱਤੇ ਜੀ ਰਹੇ ਨੇ। ਲੋਨ ਦਾ ਲੋਨ ਦੇਣ ਵਾਸਤੇ ਉਹਨੂੰ ਲੋਨ ਲੈਣਾ ਪੈਂਦਾ, ਅਤੇ ਇਸ ਕਰਕੇ ਉਹਨਾਂ ਨੂੰ ਵੀ ਸਾਨੂੰ ਦੱਸਣਾ ਚਾਹੀਦਾ ਕਿ ਇਹ ਕੰਟਰੀ ਰੋਗ ਕੰਟਰੀ ਹੈ, ਇਹਨਾਂ ਨੂੰ ਤੁਸੀਂ ਕਹੋ ਬੰਦੇ ਬਣ ਜਾਣ, ਉਹਨਾਂ ਦੀ ਜੋ ਫੰਡਿੰਗ ਹੈ ਉਹ ਬੰਦ ਕਰੋ। ਅਤੇ ਇਕਨੋਮਿਕ ਐਂਗਲ ਸਾਨੂੰ ਬਹੁਤ ਜ਼ਰੂਰੀ ਹੈ। ਜਿਸ ਤਰ੍ਹਾਂ ਬਾਕੀ ਉਹਨਾਂ ਦਾ ਜਿੰਨਾ ਟਰੇਡ ਹੈ, ਉਹਨਾਂ ਨੂੰ ਦੇ ਤਰੀਕੇ ਨਾਲ ਵੀ ਇਹ ਸਾਨੂੰ ਕਰਨਾ ਚਾਹੀਦਾ ਐਟ ਹਾਇਰ ਲੈਵਲ ਕਿ ਜਿਹੜਾ ਉਹਨਾਂ ਦਾ ਟਰੇਡ ਹੈ ਉਹ ਘੱਟ ਜਾਏ ਅਤੇ ਸਾਡਾ ਟਰੇਡ ਵੱਧ ਜਾਏ, ਤਾਂ ਕਿ ਉਹਨਾਂ ਨੂੰ ਹੀਟ ਫੀਲ ਹੋਵੇ ਕਿ ਬਈ ਹਿੰਦੁਸਤਾਨ ਨਾਲ ਦੋਸਤੀ ਬਣਾਉਣ ਸਾਡਾ ਜ਼ਿਆਦਾ ਫਾਇਦਾ, ਦੁਸ਼ਮਣੀ ਦਾ ਸਾਡਾ ਕੋਈ ਫਾਇਦਾ ਨਹੀਂ। ਤੋ ਇਹ ਕਈ ਚੀਜ਼ਾਂ ਕਰਨੀਆਂ ਪੈਣਗੀਆਂ। ਜਿੱਥੋਂ ਤੱਕ ਇਮੀਡੀਏਟ ਦਾ ਗੱਲ ਹੈ, ਇਮੀਡੀਏਟ ਜਿਹੜਾ ਤੁਸੀਂ ਕੰਮ ਕਰ ਸਕਦੇ ਹੋ ਵਿਦਆਊਟ ਫਾਇਰਿੰਗ ਏ ਸ਼ਾਟ, ਤੁਸੀਂ ਉਹਨਾਂ ਨੂੰ ਬਲੀਡ ਕਰੋ, ਉਹਨਾਂ ਦੀ ਫੌਜ ਨੂੰ। ਉਹ ਹੋ ਸਕੇ ਉਹਨਾਂ ਨੂੰ ਡਿਪਲੋਏ ਕਰਵਾਓ, ਮੋਬਿਲਾਈਜ਼ ਕਰਵਾਓ, ਬਾਰਡਰ ਦੇ ਉੱਤੇ ਬੁਲਾਓ ਉਹ, ਤਾਂ ਕਿ ਉਹਨਾਂ ਦਾ ਪੈਟਰੋਲ ਖਰਚ ਹੋਏ, ਗੱਡੀਆਂ ਖਰਾਬ ਹੋਣ, ਹੋਰ ਲੋਕ ਦੁਖੀ ਹੋਣ ਵਗੈਰਾ ਵਗੈਰਾ। ਲੋਕਾਂ ਦੀਆਂ ਜਿੱਥੇ ਫਸਲਾਂ ਲੱਗੀਆਂ ਨੇ ਉੱਥੇ ਫੌਜ ਆਏਗੀ, ਉੱਥੇ ਪ੍ਰੋਬਲਮ ਹੋਏਗੀ। ਇਸ ਕਰਕੇ ਸਾਨੂੰ ਉਹਦੇ ਵਾਸਤੇ ਅਸੀਂ ਈਜ਼ੀਲੀ ਕਰ ਸਕਦੇ ਹਾਂ। ਆਪਣੀ ਫੌਜ ਨੂੰ ਮੋਬਿਲਾਈਜ਼ ਕਰੋ ਤਾਂ ਆਟੋਮੈਟਿਕਲੀ ਮੋਬਿਲਾਈਜ਼ ਕਰੇ। ਅਤੇ ਆਪਣਾ ਜੇ ਤੁਹਾਨੂੰ ਪਤਾ ਹੈ, ਇਹ ਚੀਜ਼ਾਂ ਕਈ ਸੀਕਰਟ ਹੁੰਦੀਆਂ ਨੇ, ਨਹੀਂ ਦੱਸਿਆ ਜਾਂਦੀਆਂ ਕਿਸ ਤਰੀਕੇ ਨਾਲ ਕਿਵੇਂ ਕਰਨਾ, ਤਾਂ ਕਿ ਤੁਸੀਂ ਆਪਣੀ ਐਫਰਟ ਘੱਟ ਲਾਓ, ਉਹਨਾਂ ਦੀ ਐਫਰਟ ਜ਼ਿਆਦਾ ਲਾਓ, ਤਾਂ ਕਿ ਉਹ ਆਪ ਘੱਟ ਥੱਕੋ, ਉਹ ਜ਼ਿਆਦਾ ਥੱਕਣ। ਅਤੇ ਜਦੋਂ ਉਹਨਾਂ ਦੀ ਤੇਲ ਖਤਮ ਹੋ ਗਿਆ, ਦੋ ਚਾਰ ਮਹੀਨਿਆਂ ਬਾਅਦ ਬਾਹਰੋਂ ਆਉਣ ਦਾ ਬੰਦ ਹੋ ਗਿਆ, ਤਾਂ ਆਪਣੇ ਆਪ ਉਹ ਬੰਦੇ ਬਣਨਗੇ। ਅਤੇ ਤੀਜੀ ਚੀਜ਼ ਜਿਹੜੀ ਸਭ ਤੋਂ ਇੰਪੋਰਟੈਂਟ ਹੈ, ਉਹ ਸਾਨੂੰ ਜਿਵੇਂ ਪਾਕਿਸਤਾਨ ਨੇ ਏਮ ਬਣਾਇਆ ਹੈ ਸਾਡੇ ਅਗੇਂਸਟ ਟੂ ਬ੍ਰੇਕ ਇੰਡੀਆ, ਸਾਡਾ ਏਮ ਕੀ ਹੈ? ਸਾਡੇ ਏਮ ਕੋਈ ਕਲੈਰੀਫਾਈਡ ਨਹੀਂ ਹੈ। ਕਈ ਲੋਕ ਕਹਿੰਦੇ ਜੀ "Strong and prosperous Pakistan is in India's favour." ਇਸ ਬਕਵਾਸ
ਅਸੀਂ ਤਾਂ ਡਿਫੈਂਸਿਵ ਰਹਿੰਦੇ ਆ ਬਸ।
ਨਹੀਂ, ਇਹ ਬਕਵਾਸ ਹੈ। ਜਿਹੜੇ ਲੋਕ ਕਹਿੰਦੇ ਨੇ ਪਾਕਿਸਤਾਨ ਨੂੰ ਤਕੜਾ ਬਣੋ ਤੇ ਪ੍ਰੋਸਪਰ ਹੋਣਾ ਸਾਡੇ ਫਾਇਦੇ 'ਚ ਹੈ। ਜਦੋਂ ਪਾਕਿਸਤਾਨ ਤਕੜਾ ਹੋਏਗਾ, ਜਦੋਂ ਪ੍ਰੋਸਪਰ ਹੋਏਗਾ, ਉਹ ਸਾਨੂੰ ਜ਼ਿਆਦਾ ਡੈਮੇਜ ਕਰੇਗਾ। ਭੁੱਖਾ ਪਾਕਿਸਤਾਨ, ਨੰਗਾ ਪਾਕਿਸਤਾਨ ਕੰਟਰੋਲ ਕਰਨਾ ਸੌਖਾ ਹੈ। ਰੱਜਿਆ ਪੁੱਜਿਆ ਪਾਕਿਸਤਾਨ, ਤਕੜਾ ਪਾਕਿਸਤਾਨ ਕੰਟਰੋਲ ਕਰਨਾ ਔਖਾ ਹੈ। ਇਸ ਕਰਕੇ ਇਕਨੋਮਿਕਲੀ ਉਹਨਾਂ ਨੂੰ ਸਾਨੂੰ ਡਾਊਨ ਹੀ ਕਰਨਾ ਚਾਹੀਦਾ ਪਾਕਿਸਤਾਨ ਜਿੰਨਾ ਹੋ ਸਕਦਾ। ਅਤੇ ਇਹ ਕਈ ਚੀਜ਼ਾਂ ਨੇ ਜਿਹੜੀ ਕਰ ਸਕਦੇ ਹਾਂ। ਮੋਬਿਲਾਈਜੇਸ਼ਨ ਮੇਰੇ ਖਿਆਲ ਹੈ ਹੋ ਹੋਣੀ ਚਾਹੀਦੀ ਹੈ, ਡਿਪੈਂਡ ਕਰਦਾ ਕਿ ਹਾਇਰ ਥਿੰਕਿੰਗ ਕੀ ਹੈ। ਪਰ ਇੱਕ ਚੀਜ਼ ਮੈਂ ਕਲੀਅਰ ਕਰਨਾ ਚਾਹੁੰਦਾ ਤੁਹਾਡੇ ਵੱਲੋਂ ਕਿ ਜਿੰਨਾ ਚਿਰ ਤੁਸੀਂ ਪਾਕਿਸਤਾਨ ਦੇ ਅਗੇਂਸਟ ਏਮ ਨਹੀਂ ਬਣਾਉਂਦੇ, ਓਨਾ ਚਿਰ ਪਾਕਿਸਤਾਨ ਤੁਹਾਨੂੰ ਨਹੀਂ ਛੱਡੇਗਾ। ਮੇਰੇ ਹਿਸਾਬ ਨਾਲ ਪਾ ਸਾਡਾ ਏਮ ਹੋਣਾ ਚਾਹੀਦਾ to weaken Pakistan so much that they don't pay create any trouble for us. ਜੇ ਤੁਹਾਡਾ ਗੁਆਂਢੀ ਤਕੜਾ ਹੈ, ਰੋਜ਼ ਡਾਂਗ ਖੜਕਾਊਗਾ। ਜੇ ਸਾਲਾ ਭੁੱਖਾ ਨੰਗਾ, ਫਿਰ ਦੇਖੂਗਾ ਯਾਰ ਇਹਨੂੰ ਨਾ ਹੀ ਤੰਗ ਕਰੀਏ ਤਾਂ ਕੁਛ ਨਾ ਕੁਛ ਮਿਲੇਗਾ। ਫਿਰ ਉਹਨਾਂ ਦੀ ਅਸੀਂ ਮਦਦ ਕਰ ਸਕਦੇ ਹਾਂ, ਕੁਛ ਨਾ ਕੁਛ ਕਰ ਸਕਦੇ ਹਾਂ, ਪਰ ਉਹਨਾਂ ਨੂੰ ਇਸ ਕੰਡੀਸ਼ਨ 'ਚ ਲਿਆਉਣਾ ਜ਼ਰੂਰੀ ਹੈ ਔਰ ਉਹਦੇ ਵਾਸਤੇ ਚੀਨ ਪਾਕਿਸਤਾਨ ਦੀ ਮਦਦ ਕਰ ਰਿਹਾ ਹੈ। ਸਾਨੂੰ ਵੀ ਅਮਰੀਕਾ ਦੇ ਨਾਲ ਮਿਲ ਕੇ ਕੋਈ ਤਰੀਕਾ ਲੱਭਣਾ ਚਾਹੀਦਾ ਤਾਂ ਕਿ ਜਿਹੜੀ ਚੀਨ ਮਦਦ ਕਰ ਰਿਹਾ, ਉਸ ਮਦਦ ਨੂੰ ਨਿਊਟਰਲਾਈਜ਼ ਕੀਤਾ ਜਾ ਸਕੇ। ਇਹ ਨਾ ਹੋਵੇ ਕਿ ਪਾਕਿਸਤਾਨ ਭੁੱਖਾ ਨੰਗਾ, ਉਹ ਚੀਨ ਉਹਨੂੰ ਸਪੋਰਟ ਕਰੇ। ਚੀਨ ਨੂੰ ਬੜਾ ਸੂਟ ਕਰਦਾ ਕਿ ਹਿੰਦੁਸਤਾਨ ਨੂੰ ਡਾਊਨ ਰੱਖੋ, ਪਾਕਿਸਤਾਨ ਨੂੰ ਐਜ਼ ਏ ਪ੍ਰੋਕਸੀ ਇਸਤੇਮਾਲ ਕਰਕੇ। ਤੋ ਉਸ ਕਰਕੇ ਸਾਨੂੰ ਚੀਨ ਦੇ ਨਾਲ ਵੀ, ਸੌਰੀ, ਅਮਰੀਕਾ ਦੇ ਨਾਲ ਵੀ ਕੋਈ ਇਹ ਕਰਨਾ ਪਏਗਾ ਤਾਂ ਕਿ ਚਾਈਨਾ ਫੈਕਟਰ ਨਿਊਟਰਲਾਈਜ਼ ਹੋ ਜਾਏ। ਅਤੇ ਇਹ ਸਾਰੀਆਂ ਚੀਜ਼ਾਂ ਕਰਨੀਆਂ ਮੇਰੇ ਖਿਆਲ ਨਾਲ ਜਿਹੜੀ ਹਾਇਰ ਸਾਡੀ ਲੀਡਰਸ਼ਿਪ ਹੈ, ਉਹ ਸੋਚਦੀ ਹੋਏਗੀ ਅਤੇ ਕੁਛ ਨਾ ਕੁਛ ਕਰਦਾ ਜਾਏਗਾ। ਪਰ ਜਿੰਨਾ ਚਿਰ ਅਸੀਂ ਪਾਕਿਸਤਾਨ ਨੂੰ ਕਮਜ਼ੋਰ ਅਤੇ ਵੀਕ ਨਹੀਂ ਕਰਦੇ, ਇੰਨਾ ਵੀਕ ਉਹ ਕੁਛ ਨਾ ਕਰ ਸਕੇ, ਓਨਾ ਚਿਰ ਇੱਥੇ ਪੀਸ ਨਹੀਂ ਹੋਏਗਾ। ਜਦੋਂ ਵੀ ਉਦੋਂ ਥੋੜ੍ਹਾ ਜਿਹਾ ਹੋਇਆ, ਉਹਨਾਂ ਨੇ ਕੁਛ ਨਾ ਕੁਛ ਗੜਬੜ ਕਰਨਾ। ਉਹਨਾਂ ਨੂੰ ਭੁੱਖ ਭੁੱਖੇ ਮਾਰੋ ਦਬਾ ਕੇ, ਔਰ ਜਦੋਂ ਹੈ ਫਿਰ ਰੋਟੀ ਦੇ ਦਿਆ ਕਰੋ, ਲੈ ਭਾਈ, ਲੈ ਭਾਈ, ਤੂੰ ਮਰੀ ਨਾ ਤੂੰ ਲੈ ਲੈ। ਪਰ ਉਹਨਾਂ ਨੂੰ ਉਹ ਨਾ ਕਰੋ ਕਿ ਉਹ ਤਕੜੇ ਹੋ ਜਾਣ ਅਤੇ ਡਾਂਗ ਚੱਕ ਕੇ ਤੁਹਾਡੇ ਸਾਹਮਣੇ ਖੜ੍ਹੇ ਹੋ। ਇਸ ਕਰਕੇ ਕਈ ਫੈਕਟਰ ਕਰਨੇ ਪੈਣਗੇ। ਔਰ ਜਿਵੇਂ ਚਾਈਨੀਜ਼ ਕਹਿੰਦੇ ਹੁੰਦੇ ਆ ਕਿ in every crisis there is opportunity, so we should use this crisis as a opportunity to show to the world, to show to the Pakistan ਕਿ ਇਹ ਜਿਹੜਾ ਕੰਮ ਕਰ ਰਹੇ ਨੇ ਇਹ ਮਾੜਾ ਹੈ, ਇਹ ਕਾਊਂਟਰ ਪ੍ਰੋਡਕਟਿਵ ਹੈ ਔਰ ਇਹ ਮਰ ਜਾਣਗੇ ਇਸੇ ਨਾਲ। ਸੋ ਸਮਥਿੰਗ ਲਾਈਕ that.
ਬਹੁਤ ਧੰਨਵਾਦ ਬ੍ਰਿਗੇਡੀਅਰ ਸਾਹਿਬ। ਤਾਂ ਸਿੱਧੇ ਤੌਰ ਤੇ ਕਈ ਚੀਜ਼ਾਂ ਸੀ ਜਿਹੜੀਆਂ ਅੱਜ ਡਿਸਕਸ ਹੁੰਦੀਆਂ ਨੇ, ਉਹਦੇ ਵਿੱਚ ਖਾਸ ਤੌਰ ਤੇ ਇਹ ਹੈ ਕਿ ਜੇ ਆਪਾਂ ਗੱਲ ਸਿਕਿਉਰਿਟੀ ਸਿਸਟਮ ਦੀ ਕਰਦੇ ਹਾਂ ਜਾਂ ਫਿਰ ਇੰਟੈਲੀਜੈਂਸੀ ਦੀ ਕਰਦੇ ਹਾਂ, ਤਾਂ ਬ੍ਰਿਗੇਡੀਅਰ ਸਾਹਿਬ ਮੰਨਦੇ ਆ ਕਿ ਉਹਦੇ ਵਿੱਚ ਠੀਕ ਹੈ ਫੇਲੀਅਰ ਹੈਗਾ, ਪਰ ਸਭ ਤੋਂ ਵੱਡੀ ਲਾਪਰਵਾਹੀ ਹੈ, ਕਿਉਂਕਿ ਉਹਨਾਂ ਨੂੰ ਲੱਗਦਾ ਸੀ ਕਿ ਬੇਪਰਵਾਹੀ ਬੇਪਰਵਾਹੀ ਹੈ ਕਿ ਉਹਨਾਂ ਨੂੰ ਲੱਗਦਾ ਸੀ ਕਿ ਜਿਹੜੇ ਟੈਰਰ ਗਰੁੱਪ ਹੈਗੇ ਆ, ਉਹ ਕਦੇ ਵੀ ਕਿਸੇ ਦੀ ਇਕੋਨਮੀ ਨੂੰ ਜਾਂ ਕਸ਼ਮੀਰ ਦੀ ਇਕੋਨਮੀ ਨੂੰ ਨੁਕਸਾਨ ਨਹੀਂ ਪਹੁੰਚਾਉਂਦੇ, ਇਸੇ ਕਰਕੇ ਉਹ ਸੈਲਾਨੀਆਂ ਨੂੰ ਨੁਕਸਾਨ ਨਹੀਂ ਪਹੁੰਚਾਉਣਗੇ, ਸਿਵਿਲੀਅਨ ਤੇ ਜਿਹੜਾ ਇਦਾਂ ਦਾ ਅਟੈਕ ਨਹੀਂ ਕਰਨਗੇ।
ਬੇਪਰਵਾਹੀ, ਲਾਪਰਵਾਹੀ ਨਹੀਂ, ਬੇਪਰਵਾਹੀ।
ਤਾਂ ਸਾਡੀਆਂ ਜਿਹੜੀਆਂ ਸੁਰੱਖਿਆ ਏਜੰਸੀਆਂ ਸੀ, ਉਹ ਇਸ ਗੱਲ ਨੂੰ ਲੈ ਕੇ ਬੇਪਰਵਾਹ ਸੀ ਕਿ ਨਹੀਂ, ਅਜਿਹਾ ਨਹੀਂ ਹੋ ਸਕਦਾ, ਇਸੇ ਕਰਕੇ ਉੱਥੇ ਕਿਸੇ ਤਰ੍ਹਾਂ ਦੀ ਕੋਈ ਸਿਕਿਉਰਿਟੀ ਡਿਪਲੋਏ ਨਹੀਂ ਕੀਤੀ ਗਈ। ਪਰ ਹੋਇਆ ਇਸ ਦੇ ਉਲਟ, ਟੈਰਰ ਗਰੁੱਪ ਨੇ ਆਪਣਾ ਸੁਨੇਹਾ ਦੇਤਾ ਕਿ ਅਸੀਂ ਕੁਝ ਵੀ ਕਰ ਸਕਦੇ ਹਾਂ, ਅਸੀਂ ਇਕੋਨਮੀ ਵੀ ਡੈਮੇਜ ਕਰ ਸਕਦੇ ਹਾਂ, ਸਭ ਕੁਝ ਕਰ ਸਕਦੇ ਹਾਂ। ਪਰ ਇਹ ਸਭ ਦੇ ਵਿਚਾਲੇ Pakistan ਦੀ ਸਿੱਧੀ ਸਿੱਧੀ ਇਨਵੋਲਵਮੈਂਟ ਜਿਹੜੀ ਹੈ, ਉਹ ਸਾਹਮਣੇ ਆ ਰਹੀ ਹੈ। ਜੇਕਰ ਇਨਵੋਲਵਮੈਂਟ ਨਾ ਹੁੰਦੀ ਤਾਂ ਆਪਣੀਆਂ ਜਿਹੜੀਆਂ ਫੌਜਾਂ ਸੀ, ਉਹ ਬਾਰਡਰ ਤੇ ਲਿਆ ਕੇ ਡਿਪਲੋਏ ਨਾ ਕਰਦੇ। ਔਰ ਇਸੇ ਨੂੰ ਲੈ ਕੇ Pakistan ਦੇ ਵਿੱਚ ਜਿਸ ਤਰ੍ਹਾਂ ਦੇ ਨਾਲ ਉਹਨਾਂ ਦੀ ਹਾਇਰ ਅਥਾਰਟੀ ਦੇ ਵੱਲੋਂ ਜਿਸ ਤਰ੍ਹਾਂ ਦੇ ਬਿਆਨ ਆ ਰਹੇ ਆ, ਉਹ ਵੀ ਬਿਆਨ ਇਸ ਤਰ੍ਹਾਂ ਦੇ ਨਾਲ ਦਿੰਦੇ। ਹਾਲਾਂਕਿ ਇਹ 'ਤੇ ਸ਼ੋਕ ਜਿਹੜਾ ਸੀ ਉਹ ਪ੍ਰਗਟਾਉਣਾ ਚਾਹੀਦਾ ਸੀ, ਪਰ ਅਜਿਹਾ ਗੁਆਂਢੀ ਜਿਹੜਾ ਮੁਲਕ ਹੈ ਉਸ ਦੇ ਵੱਲੋਂ ਨਹੀਂ ਹੋਇਆ। ਹਾਲ ਦੀ ਘੜੀ ਇਹ ਕਿਸ ਤਰੀਕੇ ਕੀਤਾ ਜਾ ਸਕਦਾ, ਇਹ ਹਾਲੇ ਉਡੀਕ ਹੈ ਕਿ ਦੇਸ਼ ਇਸ ਤੇ ਹੋਰ ਕੀ ਕਰਵਟ ਲੈਂਦਾ ਜਾਂ ਫਿਰ ਸਾਡੀ ਸਰਕਾਰ ਕੀ ਕਰਵਟ ਲੈਂਦੀ ਹੈ। ਪਰ ਬ੍ਰਿਗੇਡੀਅਰ ਸਾਹਿਬ ਕਹਿੰਦੇ ਆ ਕਿ ਗੁਆਂਢੀ ਮੁਲਕ ਨੂੰ ਜਿੰਨਾ ਕੁ ਕਮਜ਼ੋਰ ਕੀਤਾ ਜਾ ਸਕਦਾ, ਕੀਤਾ ਜਾਣਾ ਚਾਹੀਦਾ, ਤਾਂ ਕਿ ਉਹ ਸਾਡੇ ਤੇ ਅਜਿਹਾ ਪ੍ਰਹਾਰ ਆਉਣ ਵਾਲੇ ਸਮੇਂ ਦੇ ਵਿੱਚ ਨਾ ਕਰ ਸਕੇ। ਆਪਣੇ ਸਹਿਯੋਗੀ ਅਮਨ ਦੇ ਨਾਲ ਮੈਂ ਰਵੀ ਸੰਗਰਾਹੁਰ ਦਾ unmute, ਚੰਡੀਗੜ੍ਹ।